ਜਿਹੜੀ ਉਹਨਾਂ ਦੀ ਡੈਣ ਧੀ, ਉਹਨੇ ਸਾਡਾ ਘਰ ਤਬਾਹ ਕਰਤਾ। ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ, ਸਾਡਾ ਪੁੱਤ ਗਿਆ ਹੈ, ਜੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਸਭ ਤੋਂ ਵੱਡਾ ਦੁੱਖ ਪੁੱਤ ਦਾ ਹੁੰਦਾ, ਜਦੋਂ ਦੁ- ਪੁੱਤ ਹੀ ਦੁਨੀਆ ਤੋਂ ਚਲਾ ਜਾਵੇ, ਫਿਰ ਬਾਕੀ ਕੁਛ ਰਹਿ ਨਹੀਂ ਜਾਂਦਾ, ਕਿਉਂਕਿ ਮੇਰਾ ਹੀਰਾ ਪੁੱਤ ਸੀਗਾ। ਮੇਰੇ ਜਿਹੜੇ ਕੁੜਮ ਸੀਗੇ, ਉਹ ਉਹਨਾਂ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਆ ਗਈ। ਮੇਰਾ ਬੇਟਾ ਬਠਿੰਡਿਓਂ ਨਹੀਂ ਆਇਆ, ਉਹਨਾਂ ਕੋਲ ਹੀ ਰਿਹਾ, ਉਹਨਾਂ ਦਾ ਪੁੱਤ ਬਣ ਕੇ ਹੀ ਰਿਹਾ। ਮੇਰੇ ਬੇਟੇ ਨੇ ਤਾਂ ਕੋਈ ਕਸਰ ਨਹੀਂ ਛੱਡੀ, ਪਰ ਉਹਨਾਂ ਦਾ ਫਰਜ਼ ਬਣਦਾ ਸੀ, ਉਹਨਾਂ ਦੀ ਧੀ ਸੀਗੀ, ਉਹ ਕੜੀ ਨਿਗਰਾਨੀ ਰੱਖਦੇ ਹੋਏ ਤੇ ਜਿਹਦੀ ਧੀ ਇਹਨਾਂ ਹਾਲਾਤਾਂ ਤੱਕ ਪਹੁੰਚੀ ਆ।
ਗੁਰਵਿੰਦਰ ਨੇ ਆਪਣੀ ਭੈਣ ਨਾਲ ਵੀ ਕੋਈ ਗੱਲ ਸਾਂਝੀ ਕੀਤੀ ਸੀ, ਕੁਝ ਪਤਾ ਲੱਗਿਆ ਸੀ ਉਹਨਾਂ ਦੀ ਸਿਸਟਰ ਨੂੰ, ਤੁਹਾਡੀ ਬੇਟੀ ਨੂੰ?
ਉਹ ਰੱਖੀ ਗਿਆ, ਕਿਉਂਕਿ ਉਹ ਆਂਦਾ ਕੋਈ ਗੱਲ ਨਹੀਂ ਪਾਪਾ ਜੀ, ਤੁਸੀਂ ਆ ਹੀ ਜਾਣਾ। ਉਹਨੇ ਕਹਿਣਾ ਪਾਪਾ ਜੀ ਉਦਾਸ ਨਾ ਹੋ ਜੀ, ਜੇ ਪਤਾ ਨਹੀਂ ਕੀ ਗੱਲ, ਬਸ ਮੈਨੂੰ ਆਂਦਾ ਕੋਈ ਗੱਲ ਨਹੀਂ ਪਾਪਾ, ਠੀਕ ਆ। ਦਰਦੀ ਤੌਰ ਤੇ ਉਹ ਦੂਰੋਂ ਦੂਰੋਂ ਕਈ ਕਹਿ ਰਹੇ ਆ ਵੀ ਮੇਰੇ ਮੇਰੇ ਪਰਿਵਾਰ ਦੇ ਮੇਰੇ ਮਾਤਾ ਜੀ ਘਰੇ ਰੋ ਰਹੇ ਆ ਦੇ ਦੇ ਗੁਰਵਿੰਦਰ ਨੂੰ। ਉਹਨਾਂ ਨੇ ਮੈਨੂੰ ਕਿਹਾ ਪੁੱਤ ਜਾ ਕੇ ਆਓ, ਤੁਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਆਓ।
ਕੁੜੀ ਦੇ ਪਰਿਵਾਰ ਦਾ ਕੀ ਕਹਿਣਾ ਹੈਗਾ? ਤੁਹਾਡੇ ਨਾਲ ਗੱਲਬਾਤ ਤਾਂ ਹੋਈ ਹੋਣੀ ਹੈ, ਫੋਨ ਤੁਹਾਨੂੰ ਕੀਤਾ ਹੋਣਾ ਜਾਂ ਕੋਈ ਉਹ ਤੁਹਾਡੇ ਤੋਂ ਮਾਫੀ ਮੰਗਦੇ ਹੋਣੇ ਨੇ।
ਕੋਈ ਉਹਨਾਂ ਦਾ ਪਛਤਾਵਾ ਨਹੀਂ ਹੈ, ਉਹ ਤਾਂ ਆਪਦੇ ਬੱਚਿਆਂ ਦੀ ਪੈਰਵਾਈ ਜਿਹੜੀ ਹੈਗੀ ਉਹ ਕਰ ਰਹੇ ਆ।
ਸੋ ਗੱਲਾਂ ਝੂਠੀ ਨੇ ਜਿਹੜੀਆਂ ਮੀਡੀਆ 'ਚ ਆ ਰਹੀਆਂ ਨੇ।
ਬਿਲਕੁਲ ਜੀ। ਇਹ ਬੱਚੇ ਦੇ ਨਾਲ ਉਹਨਾਂ ਦੀ ਜਿਹੜਾ ਬੱਲੂਆਣੇ ਵਾਲਾ ਪਰਿਵਾਰ ਹੈ, ਹਰਕਮਲਜੀਤ ਹੈ, ਉਹਦੇ ਨਾਲ ਪਹਿਲਾਂ ਕੋਈ ਰਿਸ਼ਤੇ ਦੀ ਗੱਲਬਾਤ ਚੱਲੀ। ਉਹਨੂੰ ਪੈਲੀ ਜ਼ਮੀਨ ਘੱਟ ਆਉਂਦੀ ਸੀ, ਇੱਧਰ ਜ਼ਮੀਨ ਵੱਧ ਆਉਂਦੀ ਸੀ। ਇੱਧਰ ਇੱਧਰ ਉਹਨਾਂ ਦਾ ਇੱਕ ਤਾਂ ਲਾਲਚ ਜਾਗ ਗਿਆ। ਰਾਤਾਂ ਬਾਹਰ ਰਹਿਣੀਆਂ, ਜਿਹੜਾ ਵਾ ਕਿ ਹੁਣ ਪੁਲਿਸ ਨੇ ਵੀ ਰਿਕਾਰਡ ਫਰੋਲਿਆ, ਰਾਤਾਂ ਹੋਟਲਾਂ ਦੇ ਵਿੱਚ ਕੱਟਣਾ, ਇਹਨਾਂ ਚੀਜ਼ਾਂ ਤੋਂ ਹੋ ਨਹੀਂ ਸਕਦਾ ਵੀ ਮਾਪੇ ਬਿਲਕੁਲ ਹੀ ਅਣਜਾਣ ਹੋਣ। ਉਹਨਾਂ ਦੇ ਪਰਿਵਾਰ ਨੇ ਵੀ ਅੰਦਰ ਇਸ ਚੀਜ਼ ਦਾ ਕੋਈ ਦੁੱਖ ਹੋਵੇ ਵੀ ਸਾਡੇ ਬੱਚੇ ਨੇ ਕਿਸੇ ਦਾ ਘਰ ਪੱਟਤਾ, ਉਹ ਵੀ ਕਿਸੇ ਦੇ ਘਰੇ ਜਾ ਕੇ ਕਿਸੇ ਦਾ ਜਵਾਨ ਪੁੱਤ, ਗੱਭਰੂ ਪੁੱਤ ਗਲ ਘੁੱਟ ਕੇ ਤਰਾਹ ਤਰਾਹ ਕੇ ਮਾਰਿਆ। ਅਖੀਰਲੇ ਵੇਲੇ ਦੇ ਵਿੱਚ ਕਿਵੇਂ ਮਾਂ ਪਿਓ ਨੂੰ ਉਹਨੇ ਯਾਦ ਕੀਤਾ ਹੋਊਗਾ, ਕਿਵੇਂ ਬਰੜਾਇਆ ਹੋਊਗਾ, ਕਿਵੇਂ ਤੜਫਿਆ ਹੋਊਗਾ, ਕਿਹਨੂੰ ਕਿਹਨੂੰ ਉਹਨੇ ਪੁਕਾਰਿਆ ਹੋਊਗਾ। ਇੱਕ ਔਰਤ ਜ਼ਾਤ ਨੂੰ ਕਲੰਕਿਤ ਕਰਨ ਵਾਲੀ ਇਹ ਲੜਕੀ, ਜਿਹੜੀ ਨਾ ਧੀ ਬਣ ਸਕੀ, ਨਾ ਉਹ ਪਤਨੀ ਬਣ ਸਕੀ।
ਪਿਛਲੇ ਦਿਨੀ ਪੰਜਾਬ ਦੇ ਵਿੱਚ ਇੱਕ ਵੱਡੀ ਘਟਨਾ ਵਾਪਰਦੀ ਹੈ ਔਰ ਉਹ ਘਟਨਾ ਨੇ ਪੰਜਾਬ ਦੇ ਵਿੱਚ ਬਹੁਤ ਅਸਰ ਪਾਇਆ। ਜਿੱਥੇ ਜਿੱਥੇ ਪੰਜਾਬੀ ਬੈਠੇ ਨੇ, ਚਾਹੇ ਦੇਸ਼ ਦੁਨੀਆ ਦੇ ਵਿੱਚ, ਹਰ ਕੋਈ ਉਸ ਘਟਨਾ ਦਾ ਜ਼ਿਕਰ ਕਰ ਰਿਹਾ ਔਰ ਰੋ ਵੀ ਰਿਹਾ। ਗੁਰਵਿੰਦਰ ਦਾ ਜਿਹੜਾ ਮਰਡਰ ਕੀਤਾ ਗਿਆ ਰੁਪਿੰਦਰ ਕੌਰ ਦੇ ਵੱਲੋਂ। ਹਾਲਾਂਕਿ ਇਹੋ ਜਿਹੇ ਸਮੇਂ ਦੇ ਵਿੱਚ ਰਿਪੋਰਟਿੰਗ ਕਰਨੀ ਵੀ ਔਖੀ ਹੁੰਦੀ ਹੈ, ਪਰ ਅਸੀਂ ਇਹ ਚੀਜ਼ ਤਾਂ ਕਰ ਰਹੇ ਹਾਂ ਤਾਂ ਕਿ ਸਭ ਤੋਂ ਵੱਧ ਜਿਹੜਾ ਪ੍ਰੈਸ਼ਰ ਅੱਜ ਕੱਲ੍ਹ ਤੁਸੀਂ ਦੇਖੋ ਸੋਸ਼ਲ ਮੀਡੀਆ ਪਾਉਂਦਾ। ਕੋਈ ਇੱਥੇ ਬਹੁਤ ਸਾਰੇ ਮੌਤਾਂ ਹੁੰਦੀਆਂ, ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ, ਬਹੁਤਿਆਂ ਦਾ ਪਤਾ ਹੀ ਨਹੀਂ ਲੱਗਦਾ, ਪਰ ਜਿਹੜੀ ਗੱਲ ਸੋਸ਼ਲ ਮੀਡੀਆ ਦੇ ਵਿੱਚ ਆਉਂਦੀ ਹੈ ਅਤੇ ਲੋਕ ਉਸ ਗੱਲ ਦੇ ਉੱਪਰ ਚਰਚਾ ਕਰਦੇ ਆ ਔਰ ਸਹੀ ਬੰਦੇ ਨਾਲ ਲੋਕ ਹਿੱਕ ਡਾਹ ਕੇ ਖੜ੍ਹਦੇ ਨੇ। ਤਾਂ ਇੱਥੇ ਅਸੀਂ ਅੱਜ ਬੈਠੇ ਹਾਂ ਗੁਰਵਿੰਦਰ ਦੇ ਘਰ ਦੇ ਵਿੱਚ, ਜਿੱਥੇ ਬਹੁਤ ਸਾਰੇ ਉਹਨਾਂ ਪਰਿਵਾਰਕ ਮੈਂਬਰ ਤਾਂ ਆ ਹੀ ਰਹੇ ਨੇ, ਪਰ ਉੱਥੇ ਉਹ ਵੀ ਲੋਕ ਆ ਰਹੇ ਨੇ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਸੀ, ਸਿਰਫ ਔਰ ਸਿਰਫ ਇੱਕ ਵੀਡੀਓ ਦੇਖੀ ਔਰ ਉਸ ਮਾਸੂਮੀਅਤ ਨੂੰ ਦੇਖਦੇ ਹੋਏ ਉਹ ਇੱਥੇ ਆਉਂਦੇ ਨੇ, ਕਿਉਂਕਿ ਹਰੇਕ ਨੂੰ ਲੱਗਦਾ ਕਿ ਸਾਡੇ ਵੀ ਪੁੱਤਾਂ ਵਰਗਾ ਗੁਰਵਿੰਦਰ। ਤਾਂ ਅਸੀਂ ਤਾਂ ਹੀ ਐਸੇ ਅੱਜ ਆਏ ਹਾਂ, ਬਾਪੂ ਜੀ ਹੁਣ ਨਾਲ ਗੱਲਬਾਤ ਵੀ ਕਰਾਂਗੇ। ਹਾਲਾਂਕਿ ਸਾਡੇ ਲਈ ਇਹ ਬਹੁਤ ਔਖਾ ਹੁੰਦਾ ਇਹੋ ਜਿਹੇ ਰਿਪੋਰਟਿੰਗ ਕਰਨੀ। ਪਰ ਤੁਹਾਨੂੰ ਅਸੀਂ ਫੇਰ ਦੱਸ ਰਹੇ ਹਾਂ ਕਿ ਇੱਕ ਮੈਸੇਜ ਹੁੰਦਾ ਕਿ ਸੁਸਾਇਟੀ ਦੇ ਵਿੱਚ ਜੋ ਕੁਝ ਚੱਲ ਰਿਹਾ, ਇਹਦੇ ਨਾਲ ਜਿੰਨਾ ਪ੍ਰੈਸ਼ਰ ਪਊਗਾ ਉਨਾ ਹੀ ਸਾਰੇ ਪੰਜਾਬੀ ਚਾਹੁੰਦੇ ਨੇ, ਅਸੀਂ ਵੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਉਸ ਕੁੜੀ ਨੂੰ ਮਿਲਣੀ ਚਾਹੀਦੀ ਹੈ ਜਿਸ ਨੇ ਇਹ ਸਾਰਾ ਕੁਝ ਕੀਤਾ। ਤਾਂ ਉਹੀ ਅਸੀਂ ਅੱਜ ਗੱਲਬਾਤ ਕਰਨ ਦੇ ਲਈ ਆਏ ਹਾਂ ਤਾਂ ਕਿ ਕਿਸੇ ਹੋਰ ਮੁੰਡੇ ਦੇ ਨਾਲ ਅਜਿਹਾ ਕੁਛ ਨਾ ਵਾਪਰੇ। ਸਾਡੇ ਨਾਲ ਬਾਪੂ ਜੀ ਨੇ। ਬਹੁਤ ਵੱਡਾ ਦੁੱਖ ਹੁੰਦਾ ਜੀ ਜਦੋਂ ਪਿਤਾ ਮੌਜੂਦ ਹੋਵੇ ਔਰ ਮੋਢਿਆਂ ਦੇ ਉੱਪਰ ਪੁੱਤ ਦੀ ਅਰਥੀ ਨੂੰ ਚੱਕਣਾ ਪਵੇ। ਅਸੀਂ ਨਾ ਹੀ ਕੋਈ ਸਵਾਲ ਕਰ ਰਹੇ ਹਾਂ, ਨਾ ਹੀ ਅਸੀਂ ਤੁਹਾਡੇ ਤੋਂ ਕੋਈ ਪੁੱਛ ਰਹੇ ਹਾਂ, ਇੱਕ ਗੱਲਬਾਤ ਜਿਹੜੀ ਹੈ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਸੁਸਾਇਟੀ ਦੇ ਵਿੱਚ ਬਹੁਤ ਵੱਡਾ ਇੱਕ ਮੈਸੇਜ ਗਿਆ ਹੈਗਾ ਔਰ ਸਾਰੀ ਦੁਨੀਆ ਅੱਜ ਤੁਹਾਡੇ ਆ ਕੇ ਖੜ੍ਹੀ ਹੈ ਕੋਲ।
ਹਾਂਜੀ, ਕਿਉਂਕਿ ਸਭ ਤੋਂ ਵੱਡਾ ਦੁੱਖ ਪੁੱਤ ਦਾ ਹੁੰਦਾ ਜਦੋਂ ਦੁ- ਪੁੱਤ ਹੀ ਦੁਨੀਆ ਤੋਂ ਚਲਾ ਜਾਵੇ, ਫਿਰ ਬਾਕੀ ਕੁਛ ਰਹਿ ਨਹੀਂ ਜਾਂਦਾ। ਕਿਉਂਕਿ ਮੇਰਾ ਹੀਰਾ ਪੁੱਤ ਸੀਗਾ, ਬਹੁਤ ਸਿਆਣਾ, ਉਹਦੇ ਨਾਲ ਇੱਕ ਘਟਨਾ ਵਾਪਰੀ। ਘਟਨਾ ਵੀ ਤੁਸੀਂ ਸੁਣਿਆ ਹੀ ਆ ਸਾਰਾ, ਹੁਣ ਤੁਹਾਨੂੰ ਪਤਾ ਹੀ ਆ। ਬੜਾ ਦੁੱਖ ਬਹੁਤ, ਇਹ ਤੋਂ ਵੱਡਾ ਕੀ ਹੋ ਸਕਦਾ।
ਕਦੇ ਕੋਈ ਗੁਰਵਿੰਦਰ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਉਸ ਤੋਂ ਪਹਿਲਾਂ ਕਿ ਕੋਈ ਲੜਾਈ ਝਗੜਾ ਜਾਂ ਕੁਛ ਹੋਵੇ, ਜਾਂ ਤੁਹਾਨੂੰ ਕੁਛ ਪਤਾ ਲੱਗਦਾ ਹੋਵੇ ਕਿ ਇਹੋ ਜਿਹਾ ਕੁਛ ਉਹਨਾਂ ਦੇ ਵਿੱਚ ਠੀਕ ਨਹੀਂ ਚੱਲ ਰਿਹਾ, ਉਹਨਾਂ ਦੀ ਮੈਰਿਡ ਲਾਈਫ ਨਹੀਂ ਠੀਕ ਚੱਲ ਰਹੀ?
ਨਹੀਂ, ਮੇਰਾ ਬੇਟਾ ਬਹੁਤ ਸਿਆਣਾ ਸੀਗਾ। ਮੈਂ ਮੈਂ ਇਸ ਕਰ ਪੁੱਛਦਾ ਹੀ ਰਹਿੰਦਾ ਹੁੰਦਾ ਸੀਗਾ। ਮੈਨੂੰ ਕਹਿ ਦਿੰਦਾ ਕੋਈ ਗੱਲ ਨਹੀਂ ਪਾਪਾ ਜੀ, ਤੁਸੀਂ ਆ ਹੀ ਜਾਣਾ। ਮੈਂ ਜਦੋਂ ਹੁਣ ਪੰਜ ਸੱਤ ਦਿਨ ਪਹਿਲਾਂ ਮੇਰੀ ਗੱਲ ਹੋਈ ਹੈ ਅਤੇ ਮੈਂ ਕਿਹਾ ਗੁਰਵਿੰਦਰ ਠੀਕ ਹੈ ਘਰੇ? ਕਹਿੰਦਾ ਹਾਂ ਪਾਪਾ ਜੀ, ਕੋਈ ਗੱਲ ਨਹੀਂ, ਤੁਸੀਂ ਆ ਜਾਣਾ, ਠੀਕ ਆ। ਮੈਂ ਠੀਕ ਬਸ ਉਹ ਹੌਸਲੇ ਵਾਲਾ ਮੇਰਾ ਬੇਟਾ ਬਹੁਤ ਸਿਆਣਾ ਸੀਗਾ। ਬਸ ਉਹ ਕਹਿਣ ਲੱਗਾ ਕਿ ਨਹੀਂ ਪਾਪਾ ਮੈਂ ਠੀਕ ਹਾਂ, ਅਸੀਂ ਸਾਰੇ ਠੀਕ ਆ, ਕੋਈ ਗੱਲ ਨਹੀਂ। ਹਾਂਜੀ।
ਮੰਨ ਲਓ ਕਿਉਂਕਿ ਫੋਟੋਆਂ 'ਚ ਵੀ ਪਤਾ ਲੱਗਦਾ ਮੈਚੁਰਿਟੀ ਔਰ ਉਸਦੀ ਮਾਸੂਮੀਅਤ ਔਰ ਸਿਆਣਪ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹ ਚਾਹੇ ਕੁਛ ਹੁੰਦਾ ਹੋਵੇ ਘਰ, ਪਰ ਉਹ ਆਪਣੇ ਤੱਕ ਹੀ ਰੱਖਦਾ ਸੀ। ਤੁਹਾਨੂੰ ਕੁਝ ਗੱਲਾਂ ਨਹੀਂ ਵੀ ਦੱਸਦਾ ਹੋਣਾ ਕਿ ਤੁਸੀਂ ਟੈਨਸ਼ਨ ਲਓਗੇ, ਤੁਸੀਂ ਸਟ੍ਰੈਸ ਲਓਗੇ, ਉਹ ਆਪਣੇ ਵਿੱਚ ਹੀ ਸਾਰਾ ਕੁਝ ਰੱਖੀ ਗਿਆ।
ਹਾਂਜੀ, ਉਹ ਉਹ ਰੱਖੀ ਗਿਆ, ਕਿਉਂਕਿ ਉਹ ਆਂਦਾ ਕੋਈ ਗੱਲ ਨਹੀਂ ਪਾਪਾ ਜੀ, ਤੁਸੀਂ ਆ ਹੀ ਜਾਣਾ। ਉਹਨੇ ਕਹਿਣਾ ਪਾਪਾ ਜੀ ਉਦਾਸ ਨਾ ਹੋ ਜੀ, ਜੇ ਪਤਾ ਨਹੀਂ ਕੀ ਗੱਲ, ਬਸ ਮੈਨੂੰ ਆਂਦਾ ਕੋਈ ਗੱਲ ਨਹੀਂ ਪਾਪਾ ਠੀਕ ਆ, ਬਾਕੀ ਮੈਨੂੰ ਖੁਸ਼ੀ ਆਂਦਾ ਤੁਸੀਂ ਇੰਨੇ ਕੁ ਦਿਨ ਨੂੰ ਆ ਜਾਣਾ, ਮੈਂ ਖੁਸ਼ ਹਾਂ। ਮੈਨੂੰ ਉੱਦਣ ਦਾ ਮੈਨੂੰ ਮੈਂ ਬਹੁਤ ਖੁਸ਼ ਹਾਂ ਵੀ ਹੁਣ ਪਾਪਾ ਹੋਰਾਂ ਨੇ ਆ ਜਾਣਾ ਇੰਨੇ ਦਿਨ। ਹਾਂਜੀ।
ਅਸੀਂ ਪਤਾ ਕੀਤਾ ਪਿੰਡ ਤੋਂ ਵੀ ਔਰ ਬਾਕੀ ਬਹੁਤ ਸਾਰੇ ਲੋਕਾਂ ਤੋਂ, ਪੜ੍ਹਾਉਂਦਾ ਸੀ ਇੱਥੇ ਬੱਚਿਆਂ ਨੂੰ।
ਹਾਂਜੀ ਹਾਂਜੀ, ਜਦੋਂ ਉਹ ਯੂਨੀਵਰਸਿਟੀ ਪੜ੍ਹਾਈ ਪੂਰੀ ਕਰਕੇ ਆਇਆ, ਚਲੋ ਕੁਛ ਦਿਨਾਂ ਬਾਅਦ ਮੈਨੂੰ ਆਂਦਾ ਪਾਪਾ ਆਪਾਂ ਕੋਈ ਆਪਣਾ ਕੰਮ ਕਰੀਏ ਜਾਂ ਮੈਂ ਕੋਈ ਕੋਈ ਹੋਰ ਜੋਬ ਕਰਾਂ।
ਸਾਡੇ ਪਰਿਵਾਰ ਦੀ, ਮੈਂ ਕਿਹਾ ਪੁੱਤ ਵੀ ਤੁਸੀਂ ਹੁਣ ਰਿਸ਼ਤਾ ਨੇ ਵੀ ਆਪਾਂ ਉਹਦਾ ਬਾਹਰ ਹੀ ਜਾਂਦਾ ਸੀਗਾ ਵੀ ਮੈਂ, ਅਤੇ ਮੈਂ ਕਿਹਾ ਪੁੱਤ ਮੈਂ ਅਸਕਰਾਂ ਆਉਂਦਾ ਰਹਿੰਦਾ ਸੀ, ਪੁੱਤ ਇੱਧਰ ਆਓ ਆਪਾਂ। ਨਹੀਂ ਨਹੀਂ ਪਾਪਾ ਮੈਂ ਜਾਣਾ। ਚਲੋ ਮੈਂ ਕਿਹਾ ਠੀਕ ਆ। ਫਿਰ ਮੈਂ ਕਿਹਾ ਪੁੱਤ ਜਿੰਨਾ ਚਿਰ ਆਪਾਂ ਨੂੰ ਕੋਈ ਰਿਸ਼ਤਾ ਤੈਅ ਨਹੀਂ ਹੁੰਦਾ, ਮੇਰੀ ਇੱਕ ਸੋਚ ਆ। ਮੈਂ ਦੱਸੋ ਪਾਪਾ ਜੀ। ਮੈਂ ਕਿਹਾ ਮੈਂ ਪਿੰਡ ਦੇ ਸਰਕਾਰੀ ਸਕੂਲ 'ਚ ਪੜ੍ਹਦਾ ਰਿਹਾ ਅਤੇ ਉੱਥੋਂ ਦੇ ਜਿਹੜੇ ਹੈਡਮਾਸਟਰ ਸਾਹਿਬ ਗੁਰਦਵਿੰਦਰ ਸਿੰਘ ਜੀ ਢਿੱਲੋਂ ਸਾਹਿਬ ਮੇਰੇ ਮਿੱਤਰ ਆ। ਮੇਰੀ ਸੋਚ ਆ ਵੀ ਤੂੰ ਉਸ ਸਕੂਲ 'ਚ ਫ੍ਰੀ ਸੇਵਾ ਪੜ੍ਹਾਇਆ ਕਰ, ਮੈਨੂੰ ਖੁਸ਼ੀ ਹੋਊਗੀ ਕਿਉਂਕਿ ਮੈਂ ਉਸ ਸਕੂਲ 'ਚ ਪੜ੍ਹਦਾ ਰਿਹਾ। ਜਦੋਂ ਮੇਰਾ ਪੁੱਤ ਉੱਥੇ ਪੜ੍ਹਾਊਗਾ ਤਾਂ ਮੈਨੂੰ ਖੁਸ਼ੀ ਹੋਊਗੀ ਵੀ ਮੇਰਾ ਪੁੱਤ ਅੱਜ ਪੜ੍ਹਾ ਰਿਹਾ। ਉਹਨੇ ਮੇਰੀ ਗੱਲ ਮੰਨੀ। ਚਲੋ ਮੈਂ ਫਿਰ ਅਸੀਂ ਮਾਸਟਰ ਜੀ ਨਾਲ ਗੱਲ ਕੀਤੀ, ਉਹ ਕਹਿਣ ਲੱਗੇ ਅਸੀਂ ਸਾਰਾ ਸਟਾਫ ਹੀ ਘਰੇ ਆ ਜਾਂਦੇ ਹਾਂ, ਸਾਨੂੰ ਬੜੀ ਖੁਸ਼ੀ ਆ ਬੇਟੇ ਦੀ ਇੰਨੀ ਪੜ੍ਹਾਈ ਆ। ਅਤੇ ਮੈਂ ਕਿਹਾ ਨਹੀਂ ਅਸੀਂ ਕੱਲ੍ਹ ਨੂੰ ਆਵਾਂਗੇ। ਦੂਸਰੇ ਦਿਨ ਗਏ, ਬੜਾ ਉੱਥੇ ਉਹਨੇ ਸੇਵਾ ਪੜ੍ਹਾਇਆ ਬੱਚਿਆਂ ਨੂੰ, ਉਹਨਾਂ ਦੀਆਂ ਗੇਮਾਂ ਵੀ ਕਰਾਇਆ ਕਰੇ। ਕਈ ਮਾਸਟਰ ਜੀ ਆਪ ਦੱਸਦੇ ਸੀਗੇ ਕਈ ਬੱਚੇ ਜ਼ਿਲ੍ਹੇ 'ਚ ਖੇਡ ਕੇ ਆਏ, ਕਈ ਪੰਜਾਬ ਤੱਕ ਗਏ, ਕਿਉਂਕਿ ਮਾਸਟਰ ਜੀ ਵੀ ਨਾਲੋਂ ਨਾਲ ਮਿਹਨਤ ਬਹੁਤ ਕਰਾਉਂਦੇ ਸੀਗੇ, ਪਰ ਗੁਰਵਿੰਦਰ ਵੀ ਉਹਨਾਂ ਨਾਲ। ਹਾਂ, ਜਦੋਂ ਕਿਤੇ ਮਾਸਟਰ ਜੀ ਬਿਜੀ ਹੁੰਦੇ ਸੀ ਅਤੇ ਗੁਰਵਿੰਦਰ ਉਹਨਾਂ ਦੀਆਂ ਗੇਮਾਂ ਕਰਾਉਂਦਾ ਰਹਿੰਦਾ।
ਲਗਨ ਪੂਰੀ ਸੀ ਮਤਲਬ ਆਪ ਹੀ।
ਪੂਰੀ ਲਗਨ ਨਾਲ, ਪੂਰੀ ਲਗਨ ਨਾਲ, ਪੂਰੇ ਸ਼ੌਂਕ ਨਾਲ ਜਾਣਾ, ਖੁਸ਼ ਹੋ ਕੇ। ਮੈਨੂੰ ਖੁਸ਼ੀ ਹੋਣੀ ਜਦੋਂ ਪਿੰਡ 'ਚ ਮੈਂ ਅਸੀਂ ਕਿਤੇ ਜਾਣਾ ਦੋਨੇ ਪਿਓ ਪੁੱਤਾਂ ਨੇ, ਅਤੇ ਛੋਟੇ ਜਿਹੇ ਬੱਚੇ ਨੇ ਆ ਕੇ ਉਹਦੇ ਅੱਗੇ ਝੁਕਣਾ, ਆਖਣਾ ਸਰ ਜੀ ਸਤਿ ਸ਼੍ਰੀ ਅਕਾਲ। ਅਤੇ ਇੱਕ ਪਿਓ ਨੂੰ ਖੁਸ਼ੀ ਹੁੰਦੀ ਹੈ ਨਾ ਜਦੋਂ ਬੇਟੇ ਨੂੰ ਕੋਈ ਬੱਚਾ ਹੈ ਨਾ, ਹਾਂ, ਇੰਨਾ ਸਤਿ ਸ਼੍ਰੀ ਅਕਾਲ ਬੁਲਾਉਂਦਾ, ਮੇਰਾ ਮਨ ਖੁਸ਼ ਹੋਣਾ ਵੀ ਸ਼ੁਕਰ ਆ ਮੇਰਾ ਬੇਟਾ।
ਪਿੰਡ ਦੇ ਵਿੱਚ ਵੀ ਸਾਰਿਆਂ ਨਾਲ ਸਹਿਚਾਰ ਸੀ ਵਧੀਆ।
ਪੂਰਾ ਸਹਿਚਾਰ ਸਾਡਾ, ਸਾਰੇ ਪਿੰਡ ਸਾਰੇ ਨਾਲ ਅੱਜ ਵੀ ਖੜ੍ਹਾ ਇਲਾਕੇ ਦੇ ਜਾਂ ਸਾਰੇ, ਸਾਰਾ ਮੇਰਾ ਜਿੱਥੇ ਜਿੱਥੇ ਵੀ ਮੈਂ ਜਾਣਦਾ ਨਹੀਂ, ਜਿੱਥੇ ਜਿੱਥੇ ਵੀ ਦੁਨੀਆ 'ਚ ਕੋਈ ਵੱਸਦੇ ਆ, ਮੈਂ ਕਿਸੇ ਨੂੰ ਜਾਣਦਾ ਨਹੀਂ, ਮੈਨੂੰ ਫੋਨ ਆ ਰਹੇ ਆ, ਹਮਦਰਦੀ ਦੇ ਬੋਲ ਸਾਂਝੇ ਕਰਦੇ ਆ, ਦੂਰੋਂ ਦੂਰੋਂ ਬੰਦੇ ਆ ਰਹੇ ਵੀ ਜਾਣਦੇ ਨਹੀਂ ਅਸੀਂ ਤੁਹਾਨੂੰ, ਪਰ ਫਿਰ ਵੀ ਅਸੀਂ ਦੇਖ ਕੇ ਅਤੇ ਸਾਥੋਂ ਰਿਹਾ ਨਹੀਂ ਗਿਆ। ਅਸੀਂ ਆਖਿਆ ਵੀ ਅਸੀਂ ਜ਼ਰੂਰ ਪਰਿਵਾਰ ਕੋਲ ਜਾ ਕੇ ਆਉਣਾ।
ਮੈਂ ਸੁਣ ਰਿਹਾ ਸੀ ਤੁਹਾਡੇ ਨਾਲ ਵੀ ਮਤਲਬ ਬਚਪਨ ਤੁਹਾਡਾ ਵੀ ਜਾਂ ਤੁਹਾਡੀ ਵੀ ਜ਼ਿੰਦਗੀ ਬਹੁਤ ਔਖੀ ਲੰਘੀ ਹੈ। ਤੁਹਾਡੇ ਮਾਤਾ ਜੀ ਜਿਹੜੇ ਸੀ ਉਹ ਚੱਲ ਵਸੇ ਸੀ ਪਰਿਵਾਰ ਦੇ ਵਿੱਚੋਂ।
ਹਾਂਜੀ ਹਾਂਜੀ, ਅੱਜ ਤੋਂ ਪੰਤਾਲੀ ਕੁ ਸਾਲ ਪਹਿਲਾਂ ਮੇਰੀ ਮਾਤਾ ਜੀ ਚੱਲ ਗਏ ਸੀਗੇ। ਮੇਰੇ ਪੰਜ ਭੈਣਾਂ ਸੀਗੀਆਂ, ਮੈਂ ਇਕੱਲਾ ਸੀਗਾ। ਵੱਡੀ ਭੈਣ ਦਾ ਸਾਡਾ ਹੌਸਲਾ ਬਹੁਤ ਤਕੜਾ ਜੀਰਾ, ਸਾਡੇ ਬਾਪੀ ਦਾ ਹੌਸਲਾ, ਭੈਣਾਂ ਦੇ ਬਦੌਲਤ ਮੇਰੇ ਬਾਪੀ ਨੇ ਮਿਹਨਤ ਕਰਨੀ, ਗੁਰੂ ਘਰ ਨਾਲ ਜੁੜੇ ਰਹੇ। ਗੁਰੂ ਘਰ ਦੇ ਜੋ ਕਮੇਟੀ 'ਚ ਵੀ ਪੰਚਾਇਤ ਵੱਲੋਂ ਜੋ ਸੇਵਾ ਲਾਈ ਜਾਂਦੀ ਸੀ ਉਹਦੇ 'ਚ ਹਾਜ਼ਰ ਰਹੇ। ਬਲਦਾਂ ਨਾਲ ਹਲ ਵਾਹੁਣਾ, ਨਾਲੇ ਗੁਰੂ ਘਰੇ ਸੇਵਾ ਕਰਨੀ। ਸੁਬਾਹ ਚਾਰ ਵਜੇ ਅਲਾਰਮ ਲਾਇਆ ਹੁੰਦਾ ਸੀ, ਉਦੋਂ ਟਾਈਮ ਪੀਸ ਹੁੰਦੇ ਸੀ ਅਲਾਰਮ ਵਾਲੇ।
ਅਲਾਰਮ ਲਾਉਣਾ, ਗੁਰਦੁਆਰਾ ਸਾਹਿਬ ਪਾਠ ਕਰਨਾ, ਪਾਠ ਕਰਕੇ ਫਿਰ ਹਲ ਜੋੜਨਾ, ਫਿਰ ਖੇਤਾਂ 'ਚ ਮਿਹਨਤ ਕਰਨੀ। ਫਿਰ ਜਦੋਂ ਚਲੋ ਮੈਂ ਖੇਤੀ 'ਚ ਹੱਥ ਵਟਾਉਣ ਲੱਗਾ, ਮਹਾਰਾਜ ਨੇ ਤਰੱਕੀ ਬਖਸ਼ੀ, ਮਿਹਨਤਾਂ ਕੀਤੀਆਂ, ਫਿਰ ਇੱਥੋਂ ਤੱਕ ਪਹੁੰਚੇ।
ਅਸੀਂ ਦੇਖ ਰਹੇ ਸੀ ਕਿ ਲੋਕ ਆਪ ਮੁਹਾਰੇ ਸਾਨੂੰ ਵੀ ਫੋਨ ਕਰ ਰਹੇ ਨੇ ਪਿੰਡ ਦਾ ਐਡਰੈਸ ਪੁੱਛਣ ਦੇ ਲਈ, ਪਿੰਡ ਕਿੱਥੇ ਹੈ ਉਹ ਪੁੱਛਣ ਦੇ ਲਈ ਸਾਨੂੰ ਫੋਨ ਆ ਰਹੇ ਨੇ ਕਿ ਦੱਸੋ ਕਿੱਥੇ ਹੈ ਜੀ ਪਿੰਡ, ਅਸੀਂ ਜਾਣਾ। ਅਸੀਂ ਵੀ ਮਤਲਬ ਉਹ ਚੀਜ਼ਾਂ, ਕਿਉਂਕਿ ਅੱਜ ਕੱਲ੍ਹ ਦੇਖੋ ਬਾਪੂ ਜੀ ਸਾਰਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਔਰ ਹਰੇਕ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਹੈ, ਇਹ ਚੀਜ਼ ਹੈ ਇੱਕ ਕਿ ਸਖਤ ਤੋਂ ਸਖਤ ਸਜ਼ਾ ਹੋਵੇ। ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚਲਾਇਆ ਜਾਵੇ, ਜਲਦੀ ਤੋਂ ਜਲਦੀ ਇਹ ਨੇਪਰੇ ਚੜ੍ਹੇ, ਔਰ ਕਿਉਂਕਿ ਲੋਕਾਂ ਨੂੰ ਗੁਰਵਿੰਦਰ ਦੇ ਵਿੱਚੋਂ ਹਰੇਕ ਮਾਂ ਪਿਓ ਨੂੰ ਆਪ ਦਾ ਜਵਾਕ ਦਿਸਦਾ, ਇੱਕ ਉਹਦੀ ਮਾਸੂਮੀਅਤ, ਪੱਗ ਬੰਨੀ ਹੋਈ, ਉਹ ਚੀਜ਼ਾਂ ਦੇ ਵਿੱਚੋਂ ਪੰਜਾਬੀ ਤਾਂ ਵੈਸੇ ਹੀ ਬਹੁਤ ਇਮੋਸ਼ਨਲ ਲੋਕ ਨੇ। ਇੱਥੇ ਅਸੀਂ ਦੇਖ ਰਹੇ ਹਾਂ ਲੋਕ ਦੂਰੋਂ ਦੂਰੋਂ ਆ ਰਹੇ ਨੇ, ਜਿਹੜੇ ਜਿਹੜੇ ਤੁਹਾਨੂੰ ਜਾਣਦੇ ਵੀ ਨਹੀਂ, ਉਹ ਵੀਡੀਓ ਦੇਖ ਕੇ ਇੱਥੇ ਆ ਰਹੇ ਨੇ।
ਹਾਂਜੀ, ਇਹ ਸਾਡੇ ਵੱਲੋਂ ਤਾਂ ਹੈਗਾ ਹੀ ਹੈ, ਸਾਡਾ ਪੁੱਤ ਗਿਆ, ਸਾਡਾ ਪੁੱਤ ਗਿਆ। ਸਾਡੀ ਅਸੀਂ ਇਹ ਚਾਹੁੰਦੇ ਹਾਂ ਫਾਸਟ ਟਰੈਕ ਰਾਹੀਂ, ਅਦਾਲਤਾਂ ਰਾਹੀਂ ਛੇਤੀ ਇਹਦਾ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ, ਫਿਰ ਹੀ ਫਿਰ ਹੀ ਸਾਡੇ ਸਾਨੂੰ ਕੁਝ ਮਿਲ ਸਕਦਾ। ਸਾਡਾ ਪੁੱਤ ਤਾਂ ਨਹੀਂ ਆਉਣਾ, ਪਰ ਜੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਫਿਰ ਹੀ ਫਿਰ ਹੀ ਠੀਕ ਬਣਨਾ, ਠੀਕ ਹੀ ਫਿਰ ਹੁੰਦਾ।
ਲੋਕ ਇੱਥੇ ਆ ਵੀ ਰਹੇ ਨੇ ਦੂਰੋਂ ਦੂਰੋਂ ਜਿਹੜੇ ਜਾਣਦੇ ਨਹੀਂ?
ਹਾਂਜੀ, ਦੂਰੋਂ ਦੂਰੋਂ ਆ ਰਹੇ ਆ, ਜਿਹੜੇ ਜਾਣਦੇ ਨਹੀਂ ਸੀ ਮੈਨੂੰ, ਬਸ ਹਮਦਰਦੀ ਤੌਰ 'ਤੇ ਉਹ ਦੂਰੋਂ ਦੂਰੋਂ ਕਈ ਕਹਿ ਰਹੇ ਆ ਵੀ ਮੇਰੇ ਮੇਰੇ ਪਰਿਵਾਰ ਦੇ ਮੇਰੇ ਮਾਤਾ ਜੀ ਘਰੇ ਰੋ ਰਹੇ ਆ ਦੇ ਦੇ ਗੁਰਵਿੰਦਰ ਨੂੰ। ਉਹਨਾਂ ਨੇ ਮੈਨੂੰ ਕਿਹਾ ਪੁੱਤ ਜਾ ਕੇ ਆਓ, ਤੁਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਆਓ। ਸਾਰੇ ਆ ਰਹੇ ਆ, ਸਾਰੇ, ਕੋਈ ਬਜ਼ੁਰਗ ਹੈ, ਕੋਈ ਮੁਲਾਜ਼ਮ ਵਰਗ ਹੈ, ਦੂਰੋਂ ਦੂਰੋਂ ਆ ਰਹੇ ਆ, ਦੂਰੋਂ ਦੂਰੋਂ ਆ ਰਹੇ ਆ। ਇੱਕ ਮੋਗੇ ਤੋਂ ਪਹੁੰਚੇ ਡੀ ਸੀ ਦਫ਼ਤਰ ਸਮੂਹ ਮੁਲਾਜ਼ਮ, ਉਹਨਾਂ ਦੀ ਬੇਟੀ ਤੇਰ੍ਹਾਂ ਸਾਲ ਦੀ, ਉਹ ਕਹਿੰਦੇ ਹਰ ਵਕਤ ਰੋਂਦੀ ਰਹਿੰਦੀ ਆ। ਉਹ ਕੱਲ੍ਹ ਮਿਲੇ, ਉਹ ਬੇਟੀ ਮੇਰੇ ਕੋਲੇ ਵੀ ਬਹੁਤ ਰੋਈ। ਹਾਂ, ਉਹ ਨਹੀਂ ਮੈਂ ਗੁਰਵਿੰਦਰ ਦੇ ਪਾਪਾ ਮੰਮਾ ਨੂੰ ਮਿਲ ਕੇ ਆਉਣਾ। ਹਾਂ, ਹੋ ਕੇ ਗਏ।
ਅਖੀਰਲੇ ਦੋ ਤਿੰਨ ਮਿੰਟ ਨੇ ਜੀ। ਇੱਕ ਤਾਂ ਗੁਰਵਿੰਦਰ ਦੀ ਕਿਹਾ ਜਾਂਦਾ ਕਿ ਗੁਰਵਿੰਦਰ ਨੇ ਆਪਣੀ ਭੈਣ ਨਾਲ ਵੀ ਕੋਈ ਗੱਲ ਸਾਂਝੀ ਕੀਤੀ ਸੀ, ਉਸ ਨੂੰ ਵੀ ਦੱਸਿਆ ਸੀਗਾ, ਪਰ ਗੁਰਵਿੰਦਰ ਉਹੀ ਗੱਲ ਹੈ ਕਿ ਉਹਨੇ ਸਿਆਣਪ ਵਰਤੀ ਕਿ ਮੈਂ ਬਹੁਤਾ ਪਰਿਵਾਰ ਨੂੰ ਟੈਨਸ਼ਨ ਨਹੀਂ ਦੇਣੀ, ਆਪ ਹੀ ਸਾਰਾ ਕੁਝ ਸਹਾਰਨਾ। ਕੁਝ ਪਤਾ ਲੱਗਿਆ ਸੀ ਉਹਨਾਂ ਦੀ ਸਿਸਟਰ ਨੂੰ, ਤੁਹਾਡੀ ਬੇਟੀ ਨੂੰ?
ਨਹੀਂ, ਉਹ ਉਹਨਾਂ ਦੀ ਭੈਣ ਭਰਾਵਾਂ ਨਾਲ ਕੋਈ ਗੱਲ ਹੋਈ ਆ। ਚਲੋ ਬੇਟੀ ਬਹੁਤ ਸਿਆਣੀ ਆ, ਉਹ ਇੱਥੇ ਰਹਿ ਕੇ ਗਈ ਆ, ਉਹਨੇ ਕੋਈ ਠੀਕ ਸੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਹਾਂ,
ਸਾਰਿਆਂ ਨੇ ਇਹੀ ਸੋਚਿਆ ਕਿ ਰਿਸ਼ਤਾ ਜੁੜਿਆ ਰਹੇ, ਬਣਿਆ ਰਹੇ।
ਜੁੜਿਆ ਰਹੇ, ਜੁੜਿਆ ਰਹੇ, ਜੁੜਿਆ ਰਹੇ, ਇਹੀ ਸੋਚਦੇ ਰਹੇ। ਚਲੋ ਕੋਈ ਗੱਲ ਨਹੀਂ, ਪਾਪਾ ਆ ਜਾਣਾ, ਆ ਜਾਣਾ।
ਅਖੀਰ 'ਤੇ ਕੁੜੀ ਦੇ ਪਰਿਵਾਰ ਦਾ ਕੀ ਕਹਿਣਾ ਹੈਗਾ? ਤੁਹਾਡੇ ਨਾਲ ਗੱਲਬਾਤ ਤਾਂ ਹੋਈ ਹੋਣੀ ਹੈ, ਫੋਨ ਤੁਹਾਨੂੰ ਕੀਤਾ ਹੋਣਾ ਜਾਂ ਕੋਈ ਉਹ ਤੁਹਾਡੇ ਤੋਂ ਮਾਫੀ ਮੰਗਦੇ ਹੋਣੇ ਨੇ।
ਨਹੀਂ, ਕੋਈ ਮੇਰੇ ਆਉਣ ਤੋਂ ਪਹਿਲਾਂ ਕੋਈ ਆਉਂਦੇ ਰਹੇ ਆ, ਉਹ ਤੋਂ ਬਾਅਦ ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਕੋਈ ਗੱਲ ਨਹੀਂ ਹੋਈ। ਠੀਕ ਹੈ ਜੀ।
ਜੋ ਕਹਿ ਰਹੇ ਨੇ ਕਿ ਅਸੀਂ ਕੋਈ ਪੈਰਵਾਈ ਨਹੀਂ ਕਰਾਂਗੇ ਕੇਸ ਦੀ,
ਨਹੀਂ, ਕੋਈ ਕਲੀਅਰ ਨਹੀਂ ਮੈਨੂੰ ਕੋਈ ਅਜੇ ਤੱਕ ਸੁਣ ਹੀ ਰਿਹਾ ਮੈਨੂੰ ਵੀ ਜਿਵੇਂ ਲੋਕ ਦੱਸ ਰਹੇ, ਕਿਉਂਕਿ ਮਨ ਬਹੁਤ ਉਦਾਸ ਆ ਇਹਨਾਂ ਗੱਲਾਂ ਨਾਲ।
ਉਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਗੱਲ ਕਰਨ
ਹਾਂਜੀ। ਨਹੀਂ, ਅਜੇ ਤੱਕ ਕੋਈ ਕੁਛ ਨਹੀਂ। ਹਾਂਜੀ ਹਾਂਜੀ। ਪਰ ਉਹਨਾਂ ਦਾ ਫਰਜ਼ ਬਣਦਾ ਸੀ, ਉਹਨਾਂ ਦੀ ਧੀ ਸੀਗੀ, ਉਹ ਕੜੀ ਨਿਗਰਾਨੀ ਰੱਖਦੇ ਹੋਏ ਤੇ ਸਖਤ ਨਿਗਰਾਨੀ ਰੱਖਦੇ। ਹਾਂ, ਉਹਨਾਂ ਦਾ ਫਰਜ਼ ਬਣਦਾ ਸੀਗਾ ਵੀ ਜਿਹਦੀ ਧੀ ਹੈਂ ਇਹਨਾਂ ਹਾਲਾਤਾਂ ਤੱਕ ਪਹੁੰਚੀ ਆ।
ਥੋੜ੍ਹਾ ਬਹੁਤ ਉਹਨਾਂ ਨੂੰ ਵੀ ਕੁਛ ਪਤਾ ਸੀ ਉਹਨਾਂ ਪਹਿਲਾਂ ਬਾਰੇ।
ਨਹੀਂ, ਇਸ ਬਾਰੇ ਉਹਨਾਂ ਦਾ ਤਾਂ ਮੈਂ ਇਹੀ ਕਹਿਣਾ ਸਮਝਾਉਣ ਦਾ ਫਰਜ਼ ਸੀਗਾ, ਉਹਨਾਂ ਦਾ ਫਰਜ਼ ਸੀ।
ਕੋਈ ਉਹਨਾਂ ਨੇ ਮੈਸੇਜ ਲਵਾਇਆ ਕਿ ਹਾਂਜੀ ਪਰਿਵਾਰ ਨਾਲ ਐਡੀ ਵੱਡੀ ਘਟਨਾ ਵਾਪਰ ਗਈ, ਉਹਨਾਂ ਦਾ ਪੁੱਤ ਚਲਾ ਗਿਆ, ਅਸੀਂ ਜਾਈਏ ਤਾਂ ਸਹੀ, ਅਸੀਂ ਇੱਕ ਮਾਫੀ ਤਾਂ ਮੰਨੀਏ।
ਨਹੀਂ, ਬੇਟੇ ਨੇ ਮੇਰੇ ਨੇ ਇੰਨੀ, ਮੇਰੇ ਜਿਹੜੇ ਕੁੜਮ ਸੀਗੇ ਉਹ ਉਹਨਾਂ ਨੂੰ ਕੈਨੇਡਾ ਰਹਿੰਦਾ, ਹਾਰਟ ਅਟੈਕ ਦੀ ਪ੍ਰੋਬਲਮ ਆ ਗਈ। ਉੱਥੋਂ ਆਏ, ਬੇਟਾ ਮੇਰਾ ਏਅਰਪੋਰਟ ਤੋਂ ਲਿਆਇਆ, ਬਠਿੰਡੇ ਦਾਖਲ ਰਿਹਾ ਏਮਜ਼ 'ਚ ਦਸ ਦਿਨ। ਮੇਰਾ ਬੇਟਾ ਬਠਿੰਡਿਓਂ ਨਹੀਂ ਆਇਆ, ਉਹਨਾਂ ਕੋਲ ਹੀ ਰਿਹਾ। ਉਹਨਾਂ ਦੀ ਇੰਨੀ ਉਹਨਾਂ ਦਾ ਯਾਨੀ ਕਿ ਉਹਨਾਂ ਦਾ ਪੁੱਤ ਬਣ ਕੇ ਹੀ ਰਿਹਾ। ਮੇਰੇ ਬੇਟੇ ਨੇ ਤਾਂ ਕੋਈ ਕਸਰ ਨਹੀਂ ਛੱਡੀ, ਪਰ ਜਿਹੜੀ ਉਹਨਾਂ ਦੀ ਡੈਣ ਧੀ, ਉਹਨੇ ਸਾਡਾ ਘਰ ਤਬਾਹ ਕਰਤਾ।
ਤੇ ਉਹ ਆਏ ਵੀ ਨਹੀਂ ਆ।
ਨਹੀਂ, ਸ਼ਾਇਦ ਮੈਥੋਂ ਪਹਿਲਾਂ ਆਏ ਸੀਗੇ, ਮੈਥੋਂ ਪਹਿਲਾਂ ਆਏ ਸੀ।
ਤੁਹਾਨੂੰ ਹੁਣ ਨਹੀਂ ਮਿਲੇ।
ਨਹੀਂ, ਮੈਂ ਨਹੀਂ ਮੈਨੂੰ।
ਤਾਂ ਸਾਡੇ ਨਾਲ ਗੁਰਵਿੰਦਰ ਦੇ ਟੀਚਰ ਵੀ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਤੁਸੀਂ ਪੜ੍ਹਾਉਂਦੇ ਵੀ ਰਹੇ ਹੋ ਔਰ ਤੁਹਾਡੀ ਦੇਖ ਰੇਖ 'ਚ ਉਹ ਖੁਦ ਵੀ ਟੀਚਰ ਬਣ ਕੇ ਪੜ੍ਹਾਉਂਦਾ ਰਿਹਾ ਬੱਚਿਆਂ ਨੂੰ। ਤੁਹਾਨੂੰ ਕਦੋਂ ਪਤਾ ਲੱਗਦਾ ਇਸ ਘਟਨਾ ਬਾਰੇ?
ਇਸ ਘਟਨਾ ਦਾ ਅਠਾਈ ਤਰੀਕ ਦੀ ਰਾਤ ਨੂੰ ਇਹ ਘਟਨਾ ਵਾਪਰਦੀ ਹੈ। ਉਨੱਤੀ ਨੂੰ ਸੁਬਾਹ ਸਾਰੇ ਪਿੰਡ ਵਿੱਚ ਇਹ ਖਬਰ ਫੈਲੀ ਹੈ ਕਿ ਕੁਲਦੀਪ ਸਿੰਘ ਦੇ ਘਰੇ ਆਹ ਘਟਨਾ ਵਾਪਰ ਗਈ ਹੈ, ਪਰ ਕਿਸੇ ਨੂੰ ਸੱਚ ਨਹੀਂ ਆ ਰਿਹਾ ਸੀਗਾ। ਜਦੋਂ ਫਿਰ ਇਸ ਕੇਸ ਦੀ ਸਾਰੀਆਂ ਗੁੱਥੀਆਂ ਖੁੱਲ੍ਹੀਆਂ ਤਾਂ ਹਾਲੇ ਤੱਕ ਵੀ ਸਾਰੀ ਦੁਨੀਆ ਇਸ ਗੱਲ ਦੇ ਲਈ ਬੜੇ ਸਦਮੇ 'ਚ ਹੈ। ਸਮੁੱਚੀ ਮਾਨਵਤਾ ਸ਼ਰਮਸਾਰ ਹੈ। ਇਨਸਾਨੀਅਤ ਨੂੰ ਐਡੀ ਵੱਡੀ ਢਾਹ ਲਾਉਣ ਵਾਲੀ, ਇੱਕ ਔਰਤ ਜ਼ਾਤ ਨੂੰ ਕਲੰਕਿਤ ਕਰਨ ਵਾਲੀ ਇਹ ਲੜਕੀ, ਜਿਹੜੀ ਨਾ ਧੀ ਬਣ ਸਕੀ, ਨਾ ਉਹ ਪਤਨੀ ਬਣ ਸਕੀ, ਨਾ ਉਹ ਮਾਂ ਬਣ ਸਕੀ, ਦੋ ਸਾਲ ਉਹਦੇ ਵਿਆਹ ਨੂੰ ਹੋ ਗਏ, ਪਰ ਉਹਦੇ ਜਿਹੜੇ ਚਾਲ ਚੱਲਣ ਸੀਗੇ ਉਹਨਾਂ ਦਾ ਹੁਣ ਖੁਲਾਸੇ ਹੋ ਰਹੇ ਹੈ। ਇਨਵੈਸਟੀਗੇਸ਼ਨ ਦੇ ਵਿੱਚ ਸਾਰੀਆਂ ਗੱਲਾਂ ਖੁੱਲ੍ਹ ਕੇ ਆ ਰਹੀਆਂ। ਪਰ ਇਸ ਘਰ ਦਾ ਜਿਹੜਾ ਉਜਾੜਾ ਹੋਇਆ ਉਹਦਾ ਪੂਰੀ ਦੁਨੀਆ ਨੂੰ ਗਮ ਹੈ। ਪੂਰੀ ਮਾਨਵਤਾ ਜਿਹੜੀ ਹੈਗੀ ਹੈ ਉਹ ਐਡੇ ਵੱਡੇ ਸਦਮੇ 'ਚ ਹੈ ਕਿ ਜੇ ਇਹੋ ਜਿਹੇ ਰਿਸ਼ਤੇ ਤਾਰ-ਤਾਰ ਹੋਣ ਲੱਗ ਗਏ ਤਾਂ ਕੱਲ੍ਹ ਨੂੰ ਕਿਵੇਂ ਅਸੀਂ ਧੀਆਂ ਪੁੱਤ ਵਿਆਹਾਂਗੇ, ਕਿਵੇਂ ਅਸੀਂ ਕਿਹਦੇ ਕਿਹਦੇ 'ਤੇ ਵਿਸ਼ਵਾਸ ਕਰਾਂਗੇ। ਔਰ ਇੱਕ ਐਸਾ ਬੱਚਾ ਗੁਰਵਿੰਦਰ ਸਿੰਘ, ਮੇਰਾ ਨਾਮ ਪਵਨ ਸ਼ਰਮਾ ਹੈ। ਅਸੀਂ ਇੱਥੇ ਸਾਡੇ ਇਸ ਨਗਰ ਦੇ ਵਿੱਚ ਸੰਤ ਮਹਾਂਪੁਰਸ਼ ਹੋਏ ਆ ਬਾਬਾ ਠਾਕੁਰ ਦਾਸ ਜੀ, ਇਸ ਪਿੰਡ ਦੇ ਪਹਿਲੇ ਅਧਿਆਪਕ, ਉਹਨਾਂ ਦੇ ਨਾਂ 'ਤੇ ਸਕੂਲ ਚਲਾਇਆ ਬਾਬਾ ਠਾਕੁਰ ਦਾਸ ਪਬਲਿਕ ਸਕੂਲ। ਉਸ ਸਕੂਲ ਦੇ ਵਿੱਚ ਗੁਰਵਿੰਦਰ ਅਤੇ ਇਹਦੀ ਸਿਸਟਰ ਦੋਨੋਂ ਭੈਣ ਭਰਾ ਨਰਸਰੀ ਤੋਂ ਲੈ ਕੇ ਪਲੱਸ ਟੂ ਕਲਾਸ ਤੱਕ ਇਹ ਇਸ ਸਕੂਲ ਦੇ ਵਿੱਚ ਪੜ੍ਹੇ, ਸਾਡੀ ਦੇਖ ਰੇਖ ਦੇ ਵਿੱਚ ਪੜ੍ਹੇ। ਇਹੋ ਜਿਹੇ ਸਾਊ ਬੱਚੇ ਜੇਕਰ ਪੰਜਾਬ ਦੇ ਦਸ ਹਜ਼ਾਰ ਪਿੰਡਾਂ ਦੇ ਵਿੱਚੋਂ ਕੋਈ ਸਾਊ ਬੱਚਾ ਲੱਭਣਾ ਹੋਵੇ, ਕੋਈ ਭੋਲਾ ਬੱਚਾ, ਕੋਈ ਸ਼ਰੀਫ ਬੱਚਾ, ਕੋਈ ਸੋਹਣਾ ਬੱਚਾ, ਕੋਈ ਇੰਟੈਲੀਜੈਂਟ ਬੱਚਾ ਲੱਭਣਾ ਹੋਵੇ ਤਾਂ ਗੁਰਵਿੰਦਰ ਸਿੰਘ ਸਾਰੇ ਗੁਣਾਂ ਦੇ ਵਿੱਚ ਸੰਪੂਰਨ ਸੀ। ਉਹਦਾ ਚਿਹਰਾ ਵੇਖ ਵੇਖ ਕੇ ਅੱਜ ਲੋ ਉਹ ਲੋਕ ਵੀ ਰੋ ਰਹੇ ਆ ਜਿਨ੍ਹਾਂ ਦੀ ਗੁਰਵਿੰਦਰ ਨਾਲ ਕੋਈ ਰਿਸ਼ਤੇਦਾਰੀ ਨਹੀਂ, ਕੋਈ ਜਾਣ ਪਹਿਚਾਣ ਨਹੀਂ। ਇੱਕ ਦੇਖਦਿਆਂ ਸਾਰ ਹੀ ਹਰ ਕਿਸੇ ਨੂੰ ਇੰਨਾ ਵੱਡੇ ਜਿਹੜੇ ਹੈਗੇ ਆ ਉਹ ਗਸ਼ ਪੈ ਰਹੇ ਆ। ਉਹਦੇ ਚਿਹਰੇ 'ਤੇ ਇੱਕ ਸੰਤਾਂ ਮਹਾਂਪੁਰਸ਼ਾਂ ਵਾਲਾ ਨੂਰ, ਉਹਦੇ 'ਤੇ ਉਹਦੇ ਸੁਭਾਅ ਦੇ ਵਿੱਚ ਸਾਊਪੁਣਾ। ਇਸ ਪਿੰਡ ਦੇ ਵਿੱਚ ਉਹਨੇ ਕੋਈ ਵੀ ਲਾਂਭਾ ਨਹੀਂ ਖੱਟਿਆ, ਕਿਸੇ ਮਾੜੀ ਸੰਗਤ 'ਚ ਨਹੀਂ ਬੈਠਾ, ਕੋਈ ਉਹਦੀ ਮਾੜੀ ਵਿਚਾਰਧਾਰਾ ਨਹੀਂ ਸੀ, ਕਿਉਂਕਿ ਜਿਹੜੇ ਸਕੂਲ ਦਾ ਉਹ ਸਟੂਡੈਂਟ ਸੀ ਬਾਬਾ ਠਾਕੁਰ ਦਾਸ ਸਕੂਲ ਦਾ, ਉਸ ਬਾਬਾ ਜੀ ਦੀ ਪ੍ਰੇਰਨਾ ਨਾਲ ਹੀ ਉਹਦੇ ਮਨ ਦੇ ਵਿੱਚ ਵੀ ਇਹ ਜਾਗੀ ਭਾਵਨਾ ਕਿ ਮੈਂ ਪਿੰਡ ਦੇ ਸਾਂਝੇ ਕੰਮਾਂ ਦੇ ਵਿੱਚ ਅੱਗੇ ਹੋ ਕੇ, ਜਿਵੇਂ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਉਹਨੇ ਤਿੰਨ ਸਾਲ ਜਿਹੜੀ ਹੈਗੀ ਹੈ ਉਹ ਬਿਨਾਂ ਤਨਖਾਹ ਲਏ ਬੱਚਿਆਂ ਨੂੰ ਪੜ੍ਹਾਉਣ ਦਾ ਜਿਹੜਾ ਹੈਗਾ।
ਕਹਾਣੀ ਲਈ।
ਨਹੀਂ ਜੀ, ਇੱਕ ਨਵਾਂ ਪੈਸਾ ਵੀ। ਦੇਖੋ, ਅੱਜ ਕੱਲ੍ਹ ਜਵਾਨ ਬੱਚਿਆਂ ਨੂੰ ਜੇਬ ਖਰਚ ਲਈ ਕੁਛ ਨਾ ਕੁਛ ਜਿਹੜੀ ਹੈਗੀ ਹੈ ਜ਼ਰੂਰਤ ਹੁੰਦੀ ਹੈ, ਪਰ ਉਹਦੇ ਮਨ ਦੇ ਵਿੱਚ ਇੱਕ ਪੈਸੇ ਦਾ ਵੀ ਇਹ ਲਾਲਚ ਨਹੀਂ ਸੀਗਾ। ਉਹਦੇ ਮਨ ਦੇ ਵਿੱਚ ਇਹ ਭਾਵਨਾ ਸੀ ਕਿ ਮੈਂ ਆਪਦੇ ਮਾਪਿਆਂ ਦਾ ਨਾਮ ਰੌਸ਼ਨ ਕਰਾਂ, ਮੈਂ ਇਸ ਪਿੰਡ ਦੇ ਵਿੱਚ ਇੱਕ ਮਿਸਾਲ ਬਣਾ ਕਿ ਇਹੋ ਜਿਹੇ ਨੌਜਵਾਨ ਵੀ ਹੈਗੇ ਇਸ ਪਿੰਡ ਦੇ ਵਿੱਚ।
ਇੱਕ ਸਾਨੂੰ ਇਹ ਜ਼ਰੂਰ ਦੱਸੋ, ਕਿਉਂਕਿ ਬਹੁਤ ਸਾਰੀਆਂ ਗੱਲਾਂ ਸੋਸ਼ਲ ਮੀਡੀਆ 'ਤੇ ਆ ਗਈਆਂ ਨੇ, ਪਰ ਲੋਕਾਂ ਦੇ ਵਿੱਚ ਇਹ ਗੱਲ ਦਾ ਗੁੱਸਾ ਵੀ ਹੈ ਔਰ ਲੋਕ ਜਾਣਨਾ ਵੀ ਚਾਹੁੰਦੇ ਨੇ ਕਿ ਆਖਰਕਾਰ ਕੁੜੀ ਦੇ ਪਰਿਵਾਰ ਦਾ ਕੀ ਕਹਿਣਾ ਹੈ, ਕਿਉਂਕਿ ਅਸੀਂ ਬਾਪੂ ਜੀ ਨਾਲ ਬਹੁਤ ਗੱਲ ਨਹੀਂ ਕਰ ਸਕਦੇ, ਉਹ ਉਹਨਾਂ ਦਾ ਚਲੋ ਪੁੱਤ ਗਿਆ ਔਰ ਉਹਨਾਂ ਦਾ ਜੋ ਹਾਲਾਤ ਨੇ ਉਹਨਾਂ ਨਾਲ ਕੋਈ ਉਹ ਉਹੋ ਜਿਹੀ ਗੱਲ ਨਹੀਂ ਹੋ ਸਕਦੀ, ਪਰ ਲੋਕ ਜਾਣਨਾ ਚਾਹੁੰਦੇ ਨੇ ਕਿਉਂਕਿ ਲੋਕਾਂ ਦੇ ਵਿੱਚ ਗੁੱਸਾ ਹੈ, ਲੋਕਾਂ ਨੂੰ ਲੱਗਦਾ ਕਿ ਸਾਡਾ ਜਵਾਕ ਚਲਾ ਗਿਆ ਯਾਰ। ਲੋਕ ਕਹਿੰਦੇ ਨੇ ਕਿ ਉਹਨਾਂ ਦੇ ਮਾਂ ਪਿਓ ਦਾ ਕੀ ਰਿਐਕਸ਼ਨ ਹੈ, ਉਹ ਵੀ ਹੁਣ ਆਉਣ ਜਾਂ ਉਹ ਸਿੱਧਾ ਚਲੋ ਨਹੀਂ ਆਉਂਦੇ ਤਾਂ ਉਹ ਕੁਛ ਨਾ ਕੁਛ ਕਹਿਣ ਤਾਂ ਸਹੀ ਕਿ ਭਾਈ ਇੱਕ ਜਵਾਕ ਚਲਾ ਗਿਆ ਉਹਨਾਂ ਦੀ ਧੀ ਕਰਕੇ। ਕੋਈ ਅਸੀਂ ਇਹ ਨਹੀਂ ਕਹਿ ਰਹੇ ਕਿ ਕਿਸੇ ਦੀ ਪਰਵਰਿਸ਼ ਦੇ ਵਿੱਚ ਕਮੀ ਹੁੰਦੀ ਹੈ, ਪਰਵਰਿਸ਼ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ। ਕੱਲ੍ਹ ਨੂੰ ਸਾਡੇ ਵੀ ਜਿਹੜੇ ਬੱਚੇ ਹੋਣੇ ਨੇ ਉਹਨਾਂ ਦਾ ਵੀ ਜਾਂ ਕੁਛ ਹੈ ਇਹ ਹੁੰਦਾ, ਪਰ ਫਿਰ ਵੀ ਇੱਕ ਨੈਤਿਕ ਤੌਰ 'ਤੇ ਸਾਨੂੰ ਜ਼ਿੰਮੇਵਾਰੀ ਤਾਂ ਮੰਨਣੀ ਚਾਹੀਦੀ ਹੈ ਉਹ ਚੀਜ਼ ਲਈ।
ਦੇਖੋ ਜੀ, ਇਹ ਗੱਲਾਂ ਹੁਣ ਸਾਨੂੰ ਤਾਂ ਮੀਡੀਆ ਥਰੂ ਥਰੂ ਜਾਂ ਲੋਕਾਂ ਦੇ ਮੂੰਹਾਂ ਚੋਂ ਇਹ ਗੱਲਾਂ ਸੁਣਨ ਨੂੰ ਮਿਲ ਰਹੀਆਂ। ਕਦੇ ਕੋਈ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ ਕਿ ਉਹ ਕਹਿੰਦੇ ਅਸੀਂ ਇਸ ਕੇਸ ਦੀ ਪੈਰਵਾਈ ਨਹੀਂ ਕਰਾਂਗੇ, ਜਾਂ ਕਦੇ ਕੋਈ ਇਸ ਤਰ੍ਹਾਂ ਦੀ ਸੁਣਨ ਨੂੰ ਆਉਂਦੀ ਹੈ ਵੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਸਾਡਾ ਬੱਚਾ ਇਸ ਤਰ੍ਹਾਂ ਦਾ। ਪਰ ਦੁਨੀਆ ਸਭ ਕੁਛ ਨੂੰ ਜਾਣਦੀ ਹੈ। ਇਹ ਹੋ ਨਹੀਂ ਸਕਦਾ ਵੀ ਮਾਂ ਪਿਓ ਨੂੰ ਸਾਡੇ ਆਪਦੇ ਧੀ ਪੁੱਤ ਦੇ ਚਾਲ ਚੱਲਣ ਦਾ ਨਾ ਪਤਾ ਹੋਵੇ। ਉਹਨਾਂ ਦੀ ਪਰਵਰਿਸ਼ ਦੇ ਵਿੱਚ ਵੀ ਕਿਤੇ ਨਾ ਕਿਤੇ ਕਮੀ ਰਹੀ ਹੋਊਗੀ, ਜਿਹੜਾ ਉਹਨਾਂ ਨੇ ਇੱਕ ਲੜਕੀ ਹੋਣ ਦੇ ਨਾਤੇ ਜਿਹੜੀ ਕੈਨੇਡਾ ਦੇ ਵਿੱਚ ਰਹਿ ਰਹੀ ਹੈ, ਕਿੰਨੇ ਸਾਲ ਉਹਨੇ ਕੈਨੇਡਾ ਬਿਤਾਏ ਹੈ, ਉੱਥੇ ਉਹਦਾ ਕਿਹਦੇ ਨਾਲ ਲਿੰਕ ਸੀ, ਕਿੱਥੇ ਉਹ ਰਹਿੰਦੀ ਸੀ, ਕੀ ਉਹਦਾ ਜਿਹੜਾ ਹੈਗਾ ਸਿਸਟਮ ਸੀ, ਕੀ ਉਹਦੀ ਆਮਦਨ ਦਾ ਜ਼ਰੀਆ ਸੀ, ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਹੁਣ ਹੌਲੀ ਹੌਲੀ ਪਰਤਾਂ ਜਿਹੜੀਆਂ ਹੈਗੀਆਂ ਉਹ ਖੁੱਲ੍ਹ ਕੇ ਸਾਹਮਣੇ ਆ ਰਹੀਆਂ।
ਕੋਈ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਜਾਂ ਕੋਈ ਸਰਪੰਚ ਨਾਲ ਸੰਪਰਕ ਕੀਤਾ, ਕੋਈ ਪਿੰਡ ਦਿਆਂ ਨਾਲ ਕਿ ਭਾਈ ਸਾਡੀ ਗੱਲ ਕਰਾ ਦਿਓ, ਮਾਫੀ ਮੰਗ ਲਈਏ?
ਦੇਖੋ ਜੀ, ਇਹ ਗੱਲਾਂ ਸਾਡਾ ਪਿੰਡ ਤਾਂ ਹਾਲੇ ਇਸ ਚੀਜ਼ ਨੂੰ ਨਾਟਕੀ ਮੰਨ ਰਿਹਾ। ਉਹਨਾਂ ਨੇ ਇੱਥੇ ਆਉਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਹਾਲੇ ਸਾਨੂੰ ਇਹ ਨਹੀਂ ਪਤਾ ਵੀ ਉਹਨਾਂ ਦੇ ਦਿਲ 'ਚ ਕੀ ਹੈ। ਜਿਹੜੀ ਭਾਵਨਾ ਇੱਥੇ ਜਿਹੜੀ ਘਟਨਾ ਇਹ ਵਾਪਰ ਚੁੱਕੀ ਹੈ, ਉਹਦੇ ਵਿੱਚ ਜੇ ਉਹ ਸਿਆਣੇ ਹੁੰਦੇ ਤਾਂ ਜਦੋਂ ਉਹਨਾਂ ਨੂੰ ਆਪਦੇ ਬੱਚੇ ਦੇ ਪਹਿਲਾਂ ਇਸ ਚੀਜ਼ ਦਾ ਪਤਾ ਸੀ ਵੀ ਉਹਦੇ ਪਹਿਲਾਂ ਕਿਸੇ ਪਾਸੇ ਕੋਈ ਹੋਰ ਰਿਲੇਸ਼ਨ ਹੈਗੇ ਹੈ, ਤਾਂ ਇਹ ਗੱਲਾਂ ਵਿਆਹ ਤੋਂ ਬਾਅਦ ਗੁਰਵਿੰਦਰ ਦੇ ਮਾਪਿਆਂ ਨੂੰ ਬਿਠਾ ਕੇ ਉਹਨਾਂ ਨੂੰ ਇਨਡਾਇਰੈਕਟ ਵੇ ਨਾਲ ਵੀ ਦੱਸ ਦੇਣਾ ਚਾਹੀਦਾ ਸੀ।
ਪਤਾ ਸੀ ਉਹਨਾਂ ਨੂੰ?
ਬਿਲਕੁਲ ਜੀ, ਇਹ ਬੱਚੇ ਦੇ ਨਾਲ ਉਹਨਾਂ ਦੀ ਜਿਹੜਾ ਬੱਲੂਆਣੇ ਵਾਲਾ ਪਰਿਵਾਰ ਹੈ, ਹਰਕਮਲਜੀਤ ਹੈ, ਉਹਦੇ ਨਾਲ ਪਹਿਲਾਂ ਕੋਈ ਰਿਸ਼ਤੇ ਦੀ ਗੱਲਬਾਤ ਚੱਲੀ। ਉਹਨੂੰ ਪੈਲੀ ਜ਼ਮੀਨ ਘੱਟ ਆਉਂਦੀ ਸੀ, ਇੱਧਰ ਜ਼ਮੀਨ ਵੱਧ ਆਉਂਦੀ ਸੀ।
ਤਾਂ ਇੱਧਰ
ਇੱਧਰ ਇੱਧਰ ਉਹਨਾਂ ਦਾ ਇੱਕ ਤਾਂ ਲਾਲਚ ਜਾਗ ਗਿਆ। ਚਲੋ ਜੇ ਰਿਸ਼ਤਾ ਵੀ ਕਰਤਾ ਕੋਈ ਗੱਲ ਨਹੀਂ, ਮਾਪੇ ਧੀਆਂ ਵਾਸਤੇ ਚੰਗਾ ਘਰ ਟੋਲਦੇ ਆ, ਕੋਈ ਗੱਲ ਨਹੀਂ ਜੇ ਰਿਸ਼ਤਾ ਵੀ ਸਿਰੇ ਚੜ੍ਹ ਗਿਆ, ਪਰ ਉਦੋਂ ਬਾਅਦ ਉਹਦੀ ਲੜਕੀ ਦਾ ਜਿਹੜਾ ਹੈਗਾ ਬਾਹਰ ਅੰਦਰ ਤੁਰੇ ਫਿਰਨਾ, ਗੱਡੀ ਲੈ ਕੇ ਘੁੰਮਦੇ ਫਿਰਨਾ, ਹੋਰ ਇੱਧਰ ਉੱਧਰ ਜਿਹੜੇ ਹੈਗੇ ਆ ਮਤਲਬ ਉਹ ਰਾਤਾਂ ਬਾਹਰ ਰਹਿਣੀਆਂ, ਜਿਹੜਾ ਵਾ ਕਿ ਹੁਣ ਪੁਲਿਸ ਨੇ ਵੀ ਰਿਕਾਰਡ ਫਰੋਲਿਆ, ਰਾਤਾਂ ਹੋਟਲਾਂ ਦੇ ਵਿੱਚ ਕੱਟਣਾ, ਇਹਨਾਂ ਚੀਜ਼ਾਂ ਤੋਂ ਹੋ ਨਹੀਂ ਸਕਦਾ ਵੀ ਮਾਪੇ ਬਿਲਕੁਲ ਹੀ ਅਣਜਾਣ ਹੋਣ। ਸੋ ਉਹਨਾਂ ਦਾ ਇੱਕ ਸਿਆਣਪ ਦੇ ਨਾਤੇ ਫਰਜ਼ ਬਣਦਾ ਸੀਗਾ ਵੀ ਦੋਨੇ ਪਰਿਵਾਰ ਬਹਿ ਕੇ, ਮਾਂ ਪਿਓ ਬਹਿ ਕੇ ਇਸ ਚੀਜ਼ ਨੂੰ ਹੌਲੀ ਹੌਲੀ ਮਤਲਬ ਹੈਗਾ ਵੀ ਆਪਾਂ ਬੱਚਿਆਂ ਦੇ ਬਾਹਰ ਅੰਦਰ ਜਾਣ 'ਤੇ ਜਾਂ ਉਹਦੀ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਉਹਦੀਆਂ ਗਤੀਵਿਧੀਆਂ 'ਤੇ ਥੋੜ੍ਹਾ ਜਿਹਾ ਕੰਟਰੋਲ ਕਰੀਏ ਤਾਂ ਕਿ ਸਾਡਾ ਘਰ ਵਸਦਾ ਰਹੇ ਜੇ।
ਲੇਕਿਨ ਉਹਨਾਂ ਦੇ ਪਿਤਾ ਤੋਂ ਕੋਈ ਮਾਫੀ ਮੂਫੀ ਨਹੀਂ ਹਜੇ ਉਹਨਾਂ ਨੇ ਮੰਗੀ?
ਨਹੀਂ ਜੀ, ਮਾਫੀ ਤਾਂ ਹਜੇ ਇਹਦੇ ਇਸ ਬਾਰੇ ਤਾਂ ਉਹਨਾਂ ਦੇ ਦੇਖੋ, ਉਹਨਾਂ ਦੀ ਮਾਫੀ ਮੰਗਣ ਨਾਲ ਇਹਨਾਂ ਮਾਪਿਆਂ ਦਾ ਪੁੱਤ ਨਹੀਂ ਵਾਪਸ ਆ ਜਾਣਾ।
ਕਈ ਵਾਰ ਕੋਈ ਬੰਦਾ ਮੈਸੇਜ ਲਵਾਉਂਦਾ ਕਿਸੇ ਤੋਂ।
ਇਹਨਾਂ ਦਾ ਘਰ ਉੱਜੜ ਗਿਆ, ਇਕੱਲਾ ਗੁਰਵਿੰਦਰ ਨਹੀਂ, ਇੱਕ ਖਾਨਦਾਨ, ਇੱਕ ਵੰਸ਼ ਖਤਮ ਹੋ ਗਿਆ ਜਿੱਥੇ ਆ ਕੇ ਇਸ ਪਰਿਵਾਰ ਦਾ। ਇਹਨਾਂ ਦੇ ਜਿਹੜੇ ਕੁਲਦੀਪ ਦੇ ਬਾਪੂ ਜੀ ਸੀਗੇ ਸਰਦਾਰ ਜੱਗਾ ਸਿੰਘ ਜੀ, ਉਹਨਾਂ ਨੇ ਗੁਰੂ ਘਰ ਦੇ ਵਿੱਚ ਇੰਨੀ ਸੇਵਾ ਕੀਤੀ, ਇੰਨਾ ਭਜਨ ਪਾਠ ਕੀਤਾ, ਇਸ ਖਾਨਦਾਨ ਨੂੰ ਤਾਂ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਅੱਜ ਇਹ ਵਿਹੜਾ ਜਿਹੜਾ ਹੈਗਾ ਉਹ ਸੁੰਨਾ ਹੋ ਗਿਆ। ਗੁਰਵਿੰਦਰ ਬਿਨਾਂ ਸਾਡਾ ਸਾਰਾ ਨਗਰ ਸੁੰਨਾ ਹੈ।
ਅਖੀਰ 'ਤੇ ਲੋਕਾਂ ਦੀ ਉਹੀ ਗੱਲ ਕਿ ਹਰਕਮਲ ਦੇ ਮਾਂ ਪਿਓ ਵੀ ਕੋਈ ਸਾਹਮਣੇ ਨਹੀਂ ਆਇਆ, ਕਿਉਂਕਿ ਕਿਹਾ ਜਾਂਦਾ ਕਿ ਉਹਨਾਂ ਦੀ ਵੀ ਕੋਈ ਹੁਣ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ, ਕੋਈ ਮੈਡੀਕਲ ਦੀ ਦੁਕਾਨ ਆ, ਉਹ ਸੱਚਾਈ ਹੈ ਜਾਂ ਨਹੀਂ ਹੈ ਉਹ ਜਾਂਚ ਦਾ ਵਿਸ਼ਾ, ਪਰ ਇਹ ਚੀਜ਼ਾਂ ਆ ਰਹੀਆਂ ਨੇ ਕਿ ਪਹਿਲਾਂ ਤੋਂ ਜਿਹੜਾ ਉਹਨਾਂ ਦਾ ਰਿਲੇਸ਼ਨ ਸੀਗਾ ਔਰ ਹੁਣ ਵੀ ਨਾਲੇ ਕਹਿੰਦੇ ਕਿ ਉਹਨਾਂ ਦੇ ਮਾਪਿਆਂ ਨੂੰ ਵੀ ਇਹ ਗੱਲ ਪਤਾ ਸੀਗੀ, ਔਰ ਉਹਨਾਂ ਦਾ ਹਰਕਮਲ ਦੇ ਮਾਪਿਆਂ ਦਾ ਜਾਂ ਇਹ ਗੁਰਪਿੰਦਰ ਦੇ ਮਾਪਿਆਂ ਦਾ ਕੀ ਕਹਿਣਾ ਹੈਗਾ, ਜਾਂ ਉਹ ਇੱਥੋਂ ਕੋਈ ਬੰਦੇ ਕਈ ਵਾਰ ਕੋਈ ਕੋਸ਼ਿਸ਼ ਕਰਦਾ ਪਿੰਡ ਵਾਲਿਆਂ ਤੋਂ ਹੀ ਹੁੰਦਾ, ਇਹੋ ਜਿਹੇ ਮਾਹੌਲ 'ਚ ਅਗਲਾ ਫੋਨ ਕਰ ਲੈਂਦਾ ਕਿ ਭਾਈ ਤੁਸੀਂ ਵੀ ਦੱਸੋ ਕੀ ਸੀ ਸਾਡੇ ਮੁੰਡੇ ਨਾਲ ਇਹ ਕੁਛ ਹੋ ਗਿਆ ਕੋਈ, ਕਿਉਂਕਿ ਇਮੋਸ਼ਨ ਵੱਖੋ ਵੱਖਰੇ ਹੋ ਜਾਂਦੇ ਨੇ, ਗੁੱਸਾ ਵੀ ਆਉਂਦਾ ਇਹ ਚੀਜ਼ਾਂ 'ਤੇ ਜਦੋਂ ਬੰਦਾ ਮਰਿਆ ਹੋਵੇ ਘਰ ਦਾ।
ਜਿਹੜੇ ਤਾਂ ਜ਼ਮੀਰ ਵਾਲੇ ਮਾਪੇ ਹੁੰਦੇ ਆ, ਅਣਖ ਵਾਲੇ ਮਾਪੇ ਹੁੰਦੇ ਆ, ਜੇ ਮੰਨ ਲਓ ਕੱਲ੍ਹ ਨੂੰ ਕਿਸੇ ਦਾ ਵੀ ਧੀ ਪੁੱਤ ਗਲਤ ਰਸਤੇ 'ਤੇ ਚਲਾ ਜਾਵੇ ਤਾਂ ਉਹ ਲੋਕਾਂ ਮੂਹਰੇ ਪਿੱਟਦੇ ਹੈ ਵੀ ਸਾਡਾ ਬੱਚਾ ਗਲਤ ਹੈ, ਸਾਡੇ ਬੱਚੇ ਨੂੰ ਜਿਹੜੀ ਹੈਗੀ ਹੈ ਇਹਦੀ ਸਜ਼ਾ ਮਿਲਣੀ ਚਾਹੀਦੀ ਹੈ। ਜਿੱਡਾ ਵੱਡਾ ਉਹਨਾਂ ਨੇ ਮਤਲਬ ਕਾਰਨਾਮਾ ਕਰਤਾ, ਛੋਟੇ ਮੋਟੇ ਲਾਂਭੇ ਘਰਾਂ ਦੇ ਵਿੱਚ ਆਉਂਦੇ ਰਹਿੰਦੇ ਆ। ਪਰ ਜਿਹੜਾ ਹਰਕਮਲਜੀਤ ਹੈ, ਉਹਨਾਂ ਦੇ ਪਰਿਵਾਰ ਨੇ ਵੀ ਹਾਲੇ ਤੱਕ ਆਪਦੇ ਬੱਚੇ ਨੂੰ ਜਿਹੜਾ ਹੈਗਾ ਮਤਲਬ ਗਲਤ ਕਹਿਣ ਵਾਸਤੇ ਜਾਂ ਉਸ ਚੀਜ਼ ਦਾ ਉਹਨਾਂ ਨੂੰ ਕੋਈ ਸ਼ਿਕਵਾ ਹੋਵੇ ਜਾਂ ਉਹਨਾਂ ਦੇ ਅੰਦਰ ਇਸ ਚੀਜ਼ ਦਾ ਕੋਈ ਦੁੱਖ ਹੋਵੇ ਵੀ ਸਾਡੇ ਬੱਚੇ ਨੇ ਕਿਸੇ ਦਾ ਘਰ ਪੱਟਤਾ, ਉਹ ਵੀ ਕਿਸੇ ਦੇ ਘਰੇ ਜਾ ਕੇ ਕਿਸੇ ਦਾ ਜਵਾਨ ਪੁੱਤ, ਗੱਭਰੂ ਪੁੱਤ ਗਲ ਘੁੱਟ ਕੇ ਤਰਾਹ ਤਰਾਹ ਕੇ ਮਾਰਿਆ। ਉਹ ਬੱਚਾ ਅਖੀਰਲੇ ਵੇਲੇ ਦੇ ਵਿੱਚ ਕਿਵੇਂ ਮਾਂ ਪਿਓ ਨੂੰ ਉਹਨੇ ਯਾਦ ਕੀਤਾ ਹੋਊਗਾ, ਕਿਵੇਂ ਬਰੜਾਇਆ ਹੋਊਗਾ, ਕਿਵੇਂ ਤੜਫਿਆ ਹੋਊਗਾ, ਕਿਹਨੂੰ ਕਿਹਨੂੰ ਉਹਨੇ ਪੁਕਾਰਿਆ ਹੋਊਗਾ। ਸੋ ਇਹੋ ਜਿਹਾ ਜਿਹੜਾ ਮੰਜ਼ਰ ਵੇਖ ਕੇ ਉਹਨਾਂ ਦੇ ਅੰਦਰ ਜਿਹੜਾ ਦਰਿੰਦਾਪਣ ਹੈ, ਉਹ ਖਾਸ ਤੌਰ 'ਤੇ ਉਹਦੇ ਮਾਪਿਆਂ ਨੂੰ ਜਿਹੜਾ ਹੈਗਾ ਅੱਜ ਵੀ ਸਾਡੇ ਸਾਹਮਣੇ ਉਹਨਾਂ ਦਾ ਕੋਈ ਰੋਲ ਨਹੀਂ ਹੈ, ਹਾਲੇ ਤੱਕ ਵੀ ਉਹਨਾਂ ਦਾ ਕੋਈ ਰੋਲ ਨਹੀਂ ਹੈ, ਕੋਈ ਉਹਨਾਂ ਦਾ ਪਛਤਾਵਾ ਨਹੀਂ ਹੈ। ਉਹ ਤਾਂ ਆਪਦੇ ਬੱਚਿਆਂ ਦੀ ਪੈਰਵਾਈ ਜਿਹੜੀ ਹੈਗੀ ਉਹ ਕਰ ਰਹੇ ਆ।
ਸੋ ਗੱਲਾਂ ਝੂਠੀ ਨੇ ਜਿਹੜੀਆਂ ਮੀਡੀਆ 'ਚ ਆ ਰਹੀਆਂ ਨੇ।
ਬਿਲਕੁਲ ਜੀ, ਹਾਲੇ ਤਾਂ ਉਹ ਆਪਦੇ ਬੱਚਿਆਂ ਦੀ ਖਾਤਰ ਜਿਹੜੀ ਹੈਗੀ ਆ ਉਹ ਸਾਰੀ ਆਪਦੀ ਪੈਰਵਾਈ ਇਨਡਾਇਰੈਕਟ ਵੇ ਨਾਲ, ਉਹ ਤਾਂ ਹੌਲੀ ਹੌਲੀ ਸਾਰਾ ਕੁਝ ਸਾਹਮਣੇ ਆ ਜਾਣਾ ਹੈ। ਆਹ ਸਮਾਂ ਜਦੋਂ ਭੋਗ ਤੋਂ ਬਾਅਦ ਵੇਖਣ ਨੂੰ ਪਤਾ ਲੱਗ ਜਾਊਗਾ, ਜਦੋਂ ਇਹ ਜਿਹੜਾ ਕੇਸ ਹੈ ਮਾਣਯੋਗ ਅਦਾਲਤ ਦੇ ਵਿੱਚ ਟਰਾਇਲ ਹੋਣਗੇ ਤਾਂ ਉਦੋਂ ਇਹ ਸਾਰੀਆਂ ਗੱਲਾਂ ਸਪਸ਼ਟ ਹੋ ਜਾਣਗੀਆਂ।
ਪਰ ਤੁਹਾਨੂੰ ਲੱਗਦਾ ਕਿ ਉਹ ਪਤਾ ਲੱਗਿਆ ਹੋਊਗਾ ਕਿਉਂਕਿ ਤੁਸੀਂ ਤਾਂ ਰਹਿੰਦੇ ਹੀ ਇੱਥੇ ਹੋ, ਮੋਹਤਬਰ ਬੰਦੇ ਹੋ ਪਿੰਡ ਦੇ, ਕਿ ਉਹ ਪੈਰਵਾਈ ਕਰ ਰਹੇ ਨੇ, ਵਕੀਲ ਆਪਦਾ ਤਿਆਰ ਕਰ ਰਹੇ ਨੇ?
ਹਾਂ, ਇਹ ਗੱਲਾਂ ਹਾਲੇ ਖੁੱਲ੍ਹ ਕੇ ਸਾਹਮਣੇ ਨਹੀਂ ਆਈਆਂ, ਬਟ ਫਿਰ ਵੀ ਇਨਡਾਇਰੈਕਟ ਵੇ ਨਾਲ ਤਾਂ ਜਿਹੜਾ ਹੈਗਾ, ਕਿਉਂਕਿ ਉਹਨਾਂ ਦਾ ਸਾਡੇ ਨਾਲ ਕੋਈ ਲਗਾਅ ਨਹੀਂ ਹੈ, ਉਹਨਾਂ ਨੂੰ ਸਾਡੇ ਦੁੱਖ ਨਾਲ ਕੋਈ ਦੁੱਖ ਨਹੀਂ ਹੈ। ਹਾਲੇ ਤੱਕ ਉਹਨਾਂ ਨੇ ਸਾਡੇ ਦੁੱਖ ਦੇ ਵਿੱਚ ਨਾ ਸ਼ਾਮਲ ਹੋਣ ਦੀ ਕੋਸ਼ਿਸ਼ ਕੀਤੀ ਹੈ, ਨਾ ਕੋਈ ਕਿਸੇ ਤਰ੍ਹਾਂ ਦੀ ਹਮਦਰਦੀ। ਜਿਵੇਂ ਪੂਰੀ ਦੁਨੀਆ ਤੋਂ ਪਹੁੰਚ ਰਹੇ ਆ ਲੋਕ, ਪਹੁੰਚ ਰਹੇ ਆ, ਜਿਨ੍ਹਾਂ ਨਾਲ ਸਾਡਾ ਕੋਈ ਨਾਤਾ ਨਹੀਂ, ਜਿਨ੍ਹਾਂ ਨਾਲ ਸਾਡੇ ਪਿੰਡ ਦੀ ਕੋਈ ਜਾਣ ਪਹਿਚਾਣ ਨਹੀਂ, ਇਨਸਾਨੀਅਤ ਦੇ ਨਾਤੇ ਸਿਰਫ ਖਬਰ ਸੁਣ ਕੇ ਹੀ ਜਿਨ੍ਹਾਂ ਘਰਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਪਹਿਲਾਂ ਵਾਪਰੀਆਂ, ਉਹ ਲੋਕ ਆਪਦਾ ਵੇਲਾ ਯਾਦ ਕਰ ਕਰਕੇ, ਉਹ ਆਪਦਾ ਦੁੱਖ ਰੋ ਰੋ ਕੇ ਵੀ ਸਾਡੇ ਨਾਲ ਹਮਦਰਦੀ ਕਰਨ ਵਾਸਤੇ ਕੁਲਦੀਪ ਸਿੰਘ ਦੇ ਘਰੇ ਤਾਂ ਆਉਣਾ ਹੀ ਆਉਣਾ। ਉਹਨਾਂ ਨੇ ਸਾਡੇ ਨਗਰ ਦੇ ਵਿੱਚ ਘਰ ਘਰ ਦੇ ਵਿੱਚ ਜਿਹੜਾ ਹੈਗਾ, ਜਿੱਥੇ ਜਿੱਥੇ ਵੀ ਇਸ ਪਿੰਡ ਦੀਆਂ ਰਿਸ਼ਤੇਦਾਰੀਆਂ, ਉਹ ਸਾਰਿਆਂ ਨਾਲ ਅਫਸੋਸ ਕਰ ਰਹੇ ਆ ਜਿਹਨੂੰ ਲੱਗੀ ਅੰਦਰ।
ਪਰ ਇਹ ਜਿਹੜਾ ਲੜਕੀ ਵਾਲਾ ਪਰਿਵਾਰ ਹੈ ਜਾਂ ਫਿਰ ਜਿਹੜਾ ਬੱਲੂਆਣੇ ਵਾਲਾ ਪਰਿਵਾਰ ਹੈ, ਹਰਕਮਲਜੀਤ ਦਾ ਪਰਿਵਾਰ ਹੈ, ਉਹਨਾਂ ਦਾ ਹਾਲੇ ਤੱਕ ਸਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਹੀਂ ਜਿਹੜਾ ਹੈਗਾ ਸਾਂਝਾ ਕੀਤਾ।
ਕੋਈ ਉਹਨਾਂ ਨੇ ਕਿਸੇ ਤੋਂ ਮੈਸੇਜ ਵੀ ਨਹੀਂ ਕੋਈ ਲਵਾਇਆ?
ਨਹੀਂ ਜੀ, ਕੋਈ ਮੈਸੇਜ ਨਹੀਂ ਹੈ। ਸਾਰੇ ਮਤਲਬ ਹੈਗੇ ਆ ਉਹ ਆਪਦੇ ਤੌਰ 'ਤੇ ਆਪਦੇ ਬੱਚੇ ਦੇ ਲਈ ਜਿਹੜਾ ਹੈਗਾ ਜੋ ਵੀ ਕੁਛ ਉਹਨਾਂ ਦਾ ਹੌਲੀ ਹੌਲੀ ਇਹ ਤਾਂ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ। ਪਰ ਹਾਲੇ ਸਾਨੂੰ ਜਿਹੜੀ ਸਭ ਤੋਂ ਵੱਡੀ ਜਿਹੜੀ ਉਮੀਦ ਹੈ ਉਹ ਸਾਡੇ ਮਾਣਯੋਗ ਨਿਆਂਪਾਲਿਕਾ ਤੋਂ ਹੈ, ਸਾਡੇ ਮਾਣਯੋਗ ਹਾਈ ਕੋਰਟ ਤੋਂ ਹੈ ਕਿ ਉਹਨਾਂ ਦੇ ਨਿਰਦੇਸ਼ਾਂ ਤਹਿਤ ਜਿਹੜੇ ਇਸ ਤਰ੍ਹਾਂ ਦੇ ਮਰਡਰ ਹੈ ਉਹਨਾਂ ਦਾ ਜਿਹੜਾ ਹੈਗਾ ਫਾਸਟ ਟਰੈਕ ਅਦਾਲਤ ਦੇ ਰਾਹੀਂ ਇਹਨਾਂ ਦਾ ਜਿਹੜਾ ਨਿਆਂ ਉਹ ਜਲਦੀ ਹੋਣਾ ਚਾਹੀਦਾ। ਔਰ ਪੂਰੀ ਦੁਨੀਆ ਮੰਗ ਕਰ ਰਹੀ ਹੈ ਕਿ ਜਿਹੜਾ ਇਹੋ ਜਿਹਾ ਮਰਡਰ ਹੈ, ਇਹੋ ਜਿਹਾ ਕਤਲ ਹੈ, ਉਹਦੇ ਲਈ ਸਿੱਧੇ ਦੇ ਰੂਪ ਦੇ ਵਿੱਚ ਜਿਹੜੀ ਹੈਗੀ ਉਹ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਔਰ ਉਹ ਵੀ ਸ਼ਰੇਆਮ ਲੋਕਾਂ ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਮਾਪਿਆਂ ਦਾ ਪੁੱਤ ਜਿਹੜਾ ਹੈਗਾ ਉਹ ਉਹਦੇ ਨਾਲ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਦੋਸਤੋ, ਸਾਡਾ ਇੱਕੋ ਇੱਕ ਮਕਸਦ ਹੈ ਕਿ ਕੋਈ ਹੋਰ ਗੁਰਵਿੰਦਰ ਦੇ ਨਾਲ ਅਜਿਹਾ ਕੁਛ ਨਾ ਹੋਵੇ, ਕਿਉਂਕਿ ਸੋਸ਼ਲ ਮੀਡੀਆ ਅੱਜ ਕੱਲ੍ਹ ਬਹੁਤ ਤਾਕਤਵਰ ਹੈ। ਤੁਹਾਡੇ ਇੱਕ ਬਟਨ ਜਿਹਦੇ ਨਾਲ ਤੁਸੀਂ ਸ਼ੇਅਰ ਕਰਦੇ ਹੋ ਕੋਈ ਵੀਡੀਓ, ਉਹਦੇ ਵਿੱਚ ਬਹੁਤ ਤਾਕਤ ਹੈ ਔਰ ਸੋਸ਼ਲ ਮੀਡੀਆ ਦੇ ਨਾਲ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ ਪ੍ਰਸ਼ਾਸਨ 'ਤੇ। ਅੱਜ ਕੱਲ੍ਹ ਪਹਿਲਾਂ ਲੋਕਾਂ ਦੇ ਕੋਲ ਕੋਈ ਮਾਧਿਅਮ ਨਹੀਂ ਹੁੰਦਾ ਸੀ, ਅੱਜ ਲੋਕਾਂ ਦੇ ਕੋਲ ਮਾਧਿਅਮ ਹੈਗਾ ਸੋਸ਼ਲ ਮੀਡੀਆ। ਅੱਜ ਕੋਈ ਚੀਜ਼ ਲੁਕੀ ਨਹੀਂ ਰਹਿੰਦੀ। ਅੱਜ ਕੱਲ੍ਹ ਚਾਹੇ ਪ੍ਰਸ਼ਾਸਨ ਦੀ ਹੋਵੇ, ਚਾਹੇ ਕੋਈ ਪੁਲਿਸ ਦੀ ਹੋਵੇ ਜਾਂ ਫਿਰ ਕਿਸੇ ਦੀ ਕੋਈ ਕਮੀ ਹੋਵੇ, ਉਹ ਉਹਦੀ ਮੂਹਰੇ ਆ ਜਾਂਦੀ ਹੈ। ਤਾਂ ਅਸੀਂ ਇਸੇ ਮਕਸਦ ਨਾਲ ਇਹ ਇੰਟਰਵਿਊ ਤੁਹਾਡੇ ਤੱਕ ਪਹੁੰਚਾਇਆ ਹੈ ਔਰ ਤੁਸੀਂ ਇਸ ਨੂੰ ਦੇਖਣਾ, ਇਸ ਨੂੰ ਅੱਗੇ ਲੋਕਾਂ ਦੇ ਵਿੱਚ, ਕਿਉਂਕਿ ਇਹ ਚੀਜ਼ਾਂ ਨੇ ਗੁੱਸਾ ਹੈ ਕਿ ਕੁੜੀ ਦੇ ਪਰਿਵਾਰ ਨੂੰ ਜਾਂ ਕੁੜੀ ਨੂੰ ਜਿਹੜਾ ਪੂਰੀ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਔਰ ਕੁੜੀ ਨੂੰ ਸਖਤ ਸਜ਼ਾ ਦਿਵਾਉਣ ਦੇ ਲਈ ਇਹ ਕੇਸ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਤਾਂ ਇਹੀ ਪ੍ਰੈਸ਼ਰ ਜਿਹੜਾ, ਇਹੀ ਵੀਡੀਓ ਜਿਹੜੀਆਂ ਨੇ ਉਹ ਪ੍ਰੈਸ਼ਰ ਪਾਉਂਦੀਆਂ ਨੇ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਪਿੰਡ ਸੁੱਖਨਵਾਲਾ, ਫਰੀਦਕੋਟ।